ਹਾਂ।
23000 ਦਾ ਦੇਵਾਂਗੇ।
ਬਾਕੀ ਤੁਸੀਂ ਖੜੇ ਹੋ ਯਾਰ ਜਿਵੇਂ ਮਰਜ਼ੀ ਕਰਦੇ ਹੋ ਯਾਰ ਹੋਰ।
12000 ਦਾ ਦੇ ਯਾਰ ਮੈਂ ਤਾਂ ਪੁੱਛਦਾ ਵੀ ਨਹੀਂ
ਨਾ ਨਾ ਤੂੰ ਪਾ ਲਬਾਂਦੀ ਦੇ ਬਾਗਰੋਂ।
13000 ਦਾ ਦੇ।
ਆਹ ਰੇ ਕੋਲੇ ਕਰ ਲੋ ਗੱਲ।
ਲੈ ਲੈ ਬੱਕਰਾ ਦਾ ਬੰਦ ਮੇਰਾ ਕੋਈ ਨਾ ਪਾਈ ਦਾਂ ਕੋਈ
ਉਹ ਮੈਂ ਉੱਪਰ ਵਾ ਤੇ
ਬੜੇ ਉੱਪਰ ਖੜ ਰਹੇ ਨੇ।
ਇੱਕ ਕੰਦੀ ਦੇ ਉਹਨੇ।
ਕੀ ਫਰਕ ਰਹਿ ਗਿਆ ਜੀ ਕੀ ਫਰਕ ਰਹਿ ਗਿਆ
ਲਰਨ
ਲੈ ਬਾਤ ਕਰ ਲਿਓ ਤੁਮੇ
ਫਰਕ ਤਾਂ ਬੜਾ ਪਿਆ
ਹਾਂ ਅਸੀਂ ਮੰਡੀ ਤੇ ਆਏ ਹਾਂ, ਪਹਿਲੀ ਵਾਰ ਸਾਨੂੰ ਇਹ ਗੱਲ
ਲੈ ਬਾਤ ਕਰਵਾਈ ਦੇ
ਕਰੋ ਫਿਰ ਕਰ ਲਓ ਰਲ ਮਿਲ ਕੇ ਕਰ ਲੋ
ਅਜੀਬ ਲੱਗਦੀ ਹੈ
ਕਰੋ
ਉਹ ਡਾਕਟਰ ਅੱਗੇ
ਵੀ ਇੰਨਾ ਇਕੱਠਾ ਰੇਟ ਮੰਗ ਲੈਂਦੇ ਆ ਯਾਰ।
ਲਾ ਦੇ ਪੱਕਾ ਜਿਹਾ ਮੁੱਲ ਲਾ ਦੇ ਬਸ ਕੋਈ ਗੱਲ ਰੱਖ ਲੋ
ਡਾਕਟਰ ਤੇਰਾ ਹੱਥ ਮੋੜਿਆ
ਹੁਣ ਅਸੀਂ ਘਰੋਂ
ਨਹੀਂ ਫਿਰ ਹੁਣ ਤੂੰ ਫਿਰ
ਜਿੰਨੇ ਰੁਪਏ ਐ ਕਰ ਜਿੰਨੇ ਰੁ-
ਵੇਚਦੇ ਆ ਮਾਲ ਤੇ ਅਸੀਂ
ਤੂੰ ਦੱਸ ਨਾ ਫਿਰ ਕਿੰਨੇ ਦਾ ਹੈ ਹੈਗੀ ਵਸਾਉਣੀ ਠੀਕ ਹੈ 23 ਮੰਗ ਕੇ 13 ਦਾ ਨਾ ਦਿਓ।
ਹਾਂ ਬਸਾਉਣੀ ਹੈ ਜਦੋਂ ਕਰਕੇ ਡੀ ਮੀਂਹ ਚ ਆਇਆ
ਠੀਕ
ਸਹੀ ਗੱਲ
ਉਹੋ ਜਿਹਾ ਮੁੱਲ ਕਰੋ ਜਿਹੜਾ
ਆ ਵੀ ਬਰਾਬਰ ਜਿਹੀ ਦੀ ਗੱਲ ਹੈ।
ਬਰਾਬਰ ਦਾ ਕਰ ਦਈਏ
ਬਰਾਬਰ ਜੇ ਦਾ ਛੋਟੀ ਗੱਲ ਆ
ਬਰਾਬਰ ਦਾ ਕਰ ਦੇ ਕੋਈ
ਕੰਮ ਬਿੱਲਿਆ
ਹਾਂ
ਤੁਸੀਂ ਵੀ ਬ- ਪੜਾਕਾ ਹੀ ਮਾਰ ਬਸ ਸਿੱਧੀ
ਲਾਂਚ ਦੇਖ ਪੜਾਕਾ ਹੀ ਤੂੰ ਮਾਰ ਦੇ
ਕੀ
ਗੱਲ ਤੂੰ ਹੀ ਬਸ ਕਹਿ
ਮਾਰ ਦੇ
ਮੈਂ ਤਾਂ ਪੁੱਛਿਆ ਨਹੀਂ ਮੈਂ ਆਪਦੇ ਹਿਸਾਬ ਨਾਲ ਮੁੱਲ ਲਾਇਆ ਖੀਰੇ ਰੁਪਿਆ 13000 ਦਿੰਦੇ ਆ ਜੀ
ਦੇ ਬਸ ਉਹ ਤਾਂ 13 ਹੋ
ਤੇਰਾਂ ਦਾ ਨਹੀਂ ਨਹੀਂ।
ਦੇਖ ਲੈ।
ਨਾ 20 ਦਾ ਨਾ 13 ਦਾ ਹੈ।
ਮੁੱਲ ਬਹੁਤ ਜ਼ਿਆਦਾ ਬਾਈ ਨੇ।
ਮੈਂ ਦੱਸਾਂ।
ਹਾਂ ਬੋਲੋ।
ਕਹਿ ਨਾ
ਇਨਸਾਫ ਕਰ ਦੇ ਤੂੰ
ਇਨਸਾਫ ਕਰ
ਕੋਈ ਸਬਰ
ਤੂੰ ਕਰ।
ਦੇ ਤੂੰ ਬਸ ਤੂੰ ਹੀ ਕਰਨਾ ਮੈਂ
ਤੂੰ ਇਨਸਾਫ ਕਰ ਦੇ ਨਾ
ਤੂੰ ਤੂੰ ਕਰ ਦੇਗਾ।
ਮੈਂ ਨਹੀਂ ਮੈਂ ਨਹੀਂ ਕਰਨਾ
ਅੱਗੇ ਤੈਨੂੰ ਮੋੜਿਆ ਬੱਚਾ
ਤੂੰ ਕਰ ਦੇ।
ਨਾ 21 ਦਾ ਤੇ ਨਾ 13 ਦਾ ਹੈ।
ਸਾਂਭਣਾ ਨਹੀਂ
ਅੱਛਾ ਕਿੰਨੇ ਦਾ ਹੈ?
ਹਾਂ ਤੇ ਨਹੀਂ ਮੈਂ ਕਹੂੰਗਾ ਬਸ ਉਹਨੂੰ ਪੁੱਛਿਆ ਨਹੀਂ ਮੈਂ।
ਹਾਂ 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 ਹਾਂ।
ਉਮਰ ਰੱਖੀ
ਪੱਕਾ
ਬਾ ਹੁਣ ਤੱਕ
ਇਹ ਤਾਂ ਮੈਂ ਪੁੱਛਿਆ ਨਹੀਂ ਮੈਂ ਉਹਨੂੰ
ਥੋੜਾ ਜਿਹਾ ਧੱਕਾ ਹੈ, ਮੈਂ ਪੁੱਛ ਲਾਂ ਫਿਰ
ਪੁੱਛ ਲੈ ਰਿਹਾ ਕਰ ਆ
ਹਾਂ ਤੂੰ ਪੁੱਛ ਲੈ ਲਾ ਫਿਰ
ਦੂਰ ਖੜਾ ਮੈਨੂੰ ਲੱਗ
ਮੁੰਡੇ ਦਾ ਮੁੰਡਾ ਆ ਮੁੰਡਾ
ਪੁੱਛ ਲੈ।
ਬੱਚਾ ਲੈ ਜਾ ਸਰਦਾਰਾ ਯਾਰ।
ਬੱਚਾ
ਲੈ ਦਰਸ਼ਨ
ਬਸ ਮੈਂ ਨਹੀਂ ਬਸ
ਦਰਸ਼ਨ ਦੀ ਛੱਡ ਤੂੰ ਮੈਨੂੰ ਮਾਰ ਦੇ
ਆ ਤੂੰ ਫੜਾ ਆ ਰਿਹਾ ਬੰਦਾ
ਤੂੰ ਹੀ ਬਸ ਕਹਿ ਦੇ ਕੋਈ ਗੱਲ ਨੀ, ਤੂੰ ਹੀ ਕਹਿ ਦੇ ਬਸ।
ਬੋਲ ਜਾਏਗਾ
ਦਰਸ਼ਨ ਕੀ ਕਹਤਾ?
ਉਹ ਯਾਰ ਉਹ ਕੁਛ
ਇਹਦਾ ਬ- ਕਹਿ ਤਾਂ ਫਿਰ ਜੇ ਦਰਸ਼ਨ
ਕੁਛ ਵੀ ਕਿ ਤੂੰ ਆਪਦੇ ਮਰਜ਼ੀ ਨਾਲ ਕਹਿ ਦੇ ਯਾਰ
ਲੈਣਾ ਹੀ ਹੈ ਬੱਕਰਾ 18000 ਦਾ ਲੈ ਜਾ ਬਸ ਗੱਲ ਖਤਮ
ਤੇ ਤਾਂ ਤੂੰ ਰਹਿਣਾ ਨੀ। ਹਾਂ।
ਉੱਥੇ ਯਾਰ ਕੰਮ ਹੋਊ ਬਸ
ਨਹੀਂ ਉਹਨੇ ਹੋਰ ਕੁਝ ਕਹਿਤਾ ਨਹੀਂ ਮੈਨੂੰ।
ਤੂੰ ਮਰੀ ਗਿਆ ਉਹ
ਉੱਥੇ ਹੀ ਮੈਂ ਤਾਂ ਬਸ
ਸਾਢੇ
ਔਰ ਰੱਸੀ ਲੈਣਾ
ਬਾਕਰਾ ਹੱਟੀ ਦਾ ਮਾਰ ਛੇ ਪਾਥੜੀ ਦਾ।
ਤੇਰਾਂ ਹਜ਼ਾਰ ਦਾ ਦੇ ਸਾਢੇ ਤੇਰਾਂ ਹਜ਼ਾਰ ਦਾ।
ਉਹ 500 ਦੀ ਕੀ ਗੱਲ 500 ਦਾ ਸਰਦਾ ਬੰਦੇ ਨੂੰ ਛੱਡ ਦਈਏ ਅੱਗੇ ਜਿੰਨੇ ਰੁਪਇਆ ਬੱਕਰਾ ਪਵਾ ਬੱਚਾ ਯਾਰ ਸੇਵਾ ਵਾਲੀ ਥਾਂ ਤੇ ਨੇ ਸਰਦਾਰ ਨੂੰ।
ਉਹੀ ਫਿਰ ਡਾਕਟਰ ਫਿਰ ਉੱਥੇ ਮੈਂ ਤਾਂ ਜਿਵੇਂ ਆਖਿਆ
ਸਾਲਾ ਪਰਚੋ ਆ ਪਰਚੀ ਆਪੋ
ਸੇਵਾ ਵਾਧੂ।
ਬਾ ਪੱਕਾ ਮੈਨੂੰ ਪੱਕਾ ਮਾਰੀ ਮੈਂ ਕੱਚਾ ਨਾ ਮਾਰੀ।
ਆਪਣੀ ਹੈ ਹਾਂ। ਚੱਕ ਫਿਰ ਪੂਰੇ 14 ਦਾ ਮਾਰ ਬਣਾ ਮਾ- ਤੇ ਹੋਰ 500 ਦੀ ਕੀ ਗੱਲ ਹੁੰਦੀ ਆ ਓਏ?
ਉਹ ਲੈ ਫਿਰ 500 ਦੀ ਕੀ ਗੱਲ ਹੈ 500 ਦੀ ਕੱਚੀ ਗੱਲ ਹੈ ਪੱਕੀ ਮਾਰਨਾ ਤੂੰ ਜਿਹਨੇ ਜਿੰਨੇ
500 ਦੀ ਹੁੰਦੀ ਨਹੀਂ ਗੱਲ ਕਿਤੇ ਲਿਖਾਈ ਪਿੱਛੇ ਰਹਿ ਜਾਂਦੀ ਹੁੰਦੀ ਆ
ਡਾਕਟਰ ਤੈਨੂੰ
ਰੁਪਇਆ ਬੱਕਰਾ
ਗੱਲ
ਮੈਂ ਰਾਹ ਦੇਤਾ ਫੇਰ ਵੀ ਤੂੰ
ਰਾਮ ਨਹੀਂ
ਦੇਖ ਲੈ ਫਿਰ ਮੈਂ
ਯਾਰ ਬਈ ਯਾਰ
ਨਹੀਂ।
ਚੱਕ ਕੇ ਮਾਰੂ ਤੇ।
ਨਹੀਂ ਮੈਂ ਮੈਂ ਸੁਣ ਲੈ ਗੱਲ ਮੈਂ ਲੱਗ ਮੈਂ ਤਾਂ
ਉਹਨੂੰ ਪੁੱਛੋ ਨੇ ਕੀ ਕਿਹਾ।
ਮੈਂ ਰਾਹ ਦੇਤਾ ਫਿਰ ਮੈਂ ਲੈ ਦੱਸਤਾ ਤੈਨੂੰ।
ਸੁਣ ਲੈ
ਉਹ ਨਹੀਂ ਉਹਨੇ ਬਹੁਤ ਦਰਸ਼ਨ ਨੂੰ ਪੁੱਛ ਪਹਿਲਾਂ।
ਬਸ ਤੂੰ ਮਾਰ ਜਾ ਮੈਂ ਨਾ ਦਰਸ਼ਨ ਦੀ ਬ-
ਨਾ
ਆ ਉਹਨੂੰ ਪੁੱਛ
ਬੱਕਰਾ
ਜਿਵੇਂ ਮੈਂ ਤੈਨੂੰ
ਓਏ ਦਰਸ਼ਨ
ਕਈ ਇੱਕ
ਉਹਨੂੰ ਪੁੱਛ ਪਹਿਲਾਂ ਇਹਨੂੰ
ਦਾ ਤਾਂ ਪੁੱਛਣਾ ਵਰ
ਯਾਰ ਮੈਂ ਤਾਂ ਰਾਹ
ਕਈ
ਪੁੱਛ ਕੀ ਕਿਹਾ।
ਯਾਰ ਮੈਂ ਤਾਂ ਰਾਹ ਤੈਨੂੰ ਦਿੱਤੀ ਹੈ ਬਾਈ
ਇਹਨੂੰ ਪੁੱਛ
ਹਟਾਈ ਦੇ ਰਹੇ
ਯਾਰ ਉੱਥੇ ਹੁੰਦਾ ਤਾਂ ਬਸ ਗੱਲ
ਪਹਿਲਾਂ। ਇਹ ਤੇਰਾ ਦੁਸ਼ਮਣ ਹੈ
ਇਹ
ਖਤਮ ਕਰ ਬਸ
ਕੋਈ? ਨਹੀਂ, ਇਹ ਦੁਸ਼ਮਣ ਹੈ ਤੇਰਾ।
ਦੁਸ਼ਮਣ ਨਹੀਂ ਮੈਂ ਕਿ ਮੈਂ ਤੇਰੀ ਮੰਨੂ ਇਹਨਾਂ ਦੀ
ਬਸ ਬਰਾਬਰ ਦੀ ਆਪਾਂ ਗੱਲ
ਨਹੀਂ
ਮੰਨਦਾ ਹੀ ਨਹੀਂ
ਕੀਤੀ ਹੈ ਯਾਰ
ਇਹ ਦੁਸ਼ਮਣ ਹੈ ਤੇਰਾ।
ਇਹ ਦੁਸ਼ਮਣ ਤੇਰੀ ਮੰਨੂ ਤੂੰ ਬਰਾ ਜਿੰਨੇ
ਨਹੀਂ ਆਪਾਂ ਬਰਾਬਰ ਦੀ
ਬਸ ਫਿਰ ਮੈਂ ਤੈਨੂੰ ਕਹਿਤਾ।
ਮੈਂ ਨਹੀਂ ਨਹੀਂ ਬਣਦਾ
ਬਰਾਬਰ ਦੀ ਗੱਲ ਕਰਤੀ
ਮੰਨ
ਡਾਕਟਰ ਨਹੀਂ
ਉਹ ਨਹੀਂ
ਗੱਲ ਨੂੰ ਯਾਰ
ਬਣਦਾ ਬੱਕਰਾ ਮੇਰਾ ਇਹ ਨਾ ਛੱਡ
ਬੱਕਰਾ ਤਾਂ ਸਾਡਾ ਹੈ ਨਹੀਂ ਫਿਰ ਅਸੀਂ ਤਾਂ ਉਹ ਸੌਦਾ ਹੀ ਕਰੇ ਜਿਵੇਂ ਤੂੰ ਸੌਦਾ ਕਰੇ ਉਵੇਂ
ਮੈਂ
ਇਹਨਾਂ
ਅਸੀਂ ਕਹੀ ਜਾਂਦੇ
ਤੇ ਬੱਕਰਾ ਇਹਦਾ ਮੈਂ ਤਾਂ
ਛੱਡ ਦੇ ਤੂੰ
ਬੱਕਰਾ ਇਹਦਾ ਹੈਗਾ ਮੇਰੇ ਕੋਲ ਤੂੰ
ਊਂ ਤੈਨੂੰ ਆਵਾਜ਼ ਦਿੱਤੀ ਹੈ ਗੱਲ ਦੀ
ਇੱਕ ਮਿੰਟ
10000 ਦਾ ਲੈ ਲੈ
ਮੈਂ ਤੈਨੂੰ
ਸੁਣੋ ਸੁਣੋ ਸੁਣੋ
ਹਾਂ
ਰਾਹ ਦਿੱਤਾ ਬੱਕਰਾ
ਸੁਣੋ ਸੁਣੋ
ਚੱਲ ਸੁਣਾ ਸੁਣਾ ਸੁਣਾ
ਬਲਾਂ ਚ ਦੇਖ ਲੈ ਬੱਚੇ ਖੀਰਾ ਬੱਚਾ ਹੈ।
ਸੁਣੋ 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 ਕਿਹਦਾ ਬੱਕਰਾ?
ਮੇਰਾ ਹੈ, ਮੈਂ ਹੀ
ਬੱਕਰਾ ਇਹਦਾ ਹਾਂ
ਇਹਦਾ ਬੱਕਰਾ ਠੀਕ ਆ
ਵੇਚੂ।
ਸਹੀ ਹੈ
ਜੇ ਇਹਨੇ ਕੋਈ ਰਾਹ ਦੇਤਾ ਇਹਦੀ ਕੋਈ ਦੁਸ਼ਮਣੀ ਤਾਂ ਨਹੀਂ ਹੈ
ਐ ਨੂੰ ਪਿੱਛੇ ਐ ਨੂੰ
ਫਿਰ ਉਹ
ਨਹੀਂ ਯਾਰ
ਆਪਸ ਵਿੱਚ
ਬਣਦੀ ਨਹੀਂ ਮੇਰੀ
ਰਾਹ ਤੇ ਵੀ ਨਹੀਂ ਹੁੰਦੀ ਗੱਲ
ਰਿਸ਼ਤੇਦਾਰੀ ਹੋਵੋਗੇ ਚਾਚੇ ਤਾਇਆਂ ਦੇ ਪੁੱਤ ਹੋਵੋਗੇ।
ਹੱਥ ਵਟਾ ਵੀ ਲੈ ਪਾ- ਨਹੀਂ ਬਣਦੀ ਬੱਕਰਾ ਮੇਰਾ ਸਿੱਧੀ ਨਾਲ ਮੇਰੇ ਨਾਲ ਗੱਲ ਕਰ।
ਮੈਂ ਜਾਂ ਦੱਸ ਤੈਨੂੰ ਰਾਹ ਦੇਤਾ ਭਾਈ ਉੱਥੇ ਹੁੰਦਾ ਬਸ ਪਾਰ ਪੜਾਕਾ ਬਸ ਗੱਲ
ਠੀਕ ਹੈ ਉਹਨਾਂ ਪ- ਪੱਕੀ ਦੁਸ਼ਮਣੀ ਹੈ ਸਾਡੀ ਬਸ ਇਹਦੇ
ਕਿਹਦੀ
ਖਤਮ ਹੈ
ਨਾਲ ਬਸ ਪਰ ਆਪਾਂ ਮੈਂ ਦੁਸ਼ਮਣੀ ਆ ਸਾਡੇ ਲੜੀ ਜਾਂਦੀ ਮੈਂ ਠੰਡ ਨਹੀਂ ਰੱਖਦਾ ਠੰਡ ਤੇਰੇ ਨਾਲ ਰੱਖੂੰ ਅੰਦਰ ਤੇਰੇ ਠੰਡ ਹੈ ਮੈਂ
ਉਹ ਠੰਡ ਰੱਖ। ਅਸੀਂ ਦੁਸ਼ਮਣਾਂ ਨੂੰ ਤਾਂ ਅਸੀਂ ਆ ਮੰਡੀ 'ਚ ਵੜਨ ਨਹੀਂ ਦਿੰਦੇ।
ਮੰਡੀ ਮੀਂਹ ਵਿੱਚ ਕੁੱਟਦੇ ਆਏ ਆ
ਦੁਸ਼ਮਣਾਂ ਨੂੰ ਮੰਡੀ
ਦੋਨਾਂ ਦੇ ਇੱਕੋ ਜਿਹਾ
ਮੰਡੀ ਛੱਡੀ ਨਹੀਂ
'ਚ ਨਹੀਂ ਵੜਨ ਦਿੰਦੇ ਓਏ
ਸਰੀਰ ਹੈ ਨਾ ਵੀ
ਨਹੀਂ ਨਾ ਜਿੱਦਾਂ
ਮਿਸਤਰੀਆ।
ਦੋਨੇ ਪਹਿਲਵਾਨਾਂ ਦੇਖੋ।
ਤੇਰਾ ਕੋਈ ਇੱਕ ਹੈ। ਤਾਂ ਭਾਈ ਹੱਟੀ ਦਾ ਬਸ
ਨਹੀਂ ਨਹੀਂ ਯਾਰ ਅਗਲਿਆਂ ਨੂੰ ਵੀ ਦੇ ਦਿਓ।
ਤੂੰ ਮੇਰੇ ਸੁਣ ਲੈ ਹੁਣ ਲੈ ਤੈਨੂੰ ਮੈਂ ਦਾ ਬਾਅਦ ਵਿੱਚ ਬਸ ਤੇਰੇ ਤੇਰੇ ਦੇਣ ਤੇਰੇ ਮੈਂ ਤੇਰਾ ਮਾਨ
ਉਹ ਬਾਹਰ ਹੀ ਕੱਢ ਲਓ ਨਾ ਗੱਲ।
ਉਹ ਕੰਮ ਤਾਂ ਹੋਇਆ ਪਿਆ ਸਹੀ ਹੈ ਗੱਲ
ਰੱਖਿਆ ਹੈ। ਬੱਕਰਾ ਤੇਰਾ ਮਾਨ ਹੈ ਤੇਰੀ ਤੈਨੂੰ ਜਾਨਵਰ ਦਿੱਤੇ ਮਾਰਦਾ ਨਹੀਂ ਬੰਦਾ ਬੱਚਾ ਦੇਖ ਲੈ ਖੀਰਾ ਬੱਚਾ ਹੇਠ ਦੇ- ਦੇਖ
ਕੰਮ ਤਾਂ ਹੋਇਆ ਪਿਆ ਹੁਣ ਤੂੰ ਨਹੀਂ ਉਹ ਕਰਦਾ ਸਹੀ ਹੈ ਗੱਲ
18 ਮਾਨਤਨ ਕਰਾ ਵੀ ਲੈਨੇ।
ਲੈ ਕਿੱਡੇ ਪੱਕੀ ਮਾਰੀ ਕੱਚੀ ਨਾ ਮਾਰੀ ਮੈਨੂੰ ਪੱਕੀ
ਬਾਪੂ ਸਰਪੰਚ ਵਾਲੀ ਗੱਲ ਹੈ ਨਹੀਂ ਇਹਦੇ ਚ
ਹਾਂ ਕਰਤਾ ਜੀ
ਆਪਾਂ ਪੱਕੀ ਮਾਰ
ਬਸ
ਬਸ
ਦਾ ਪੱਕੀ ਮਾਰੀ ਕੱਚੀ ਨਾ ਮਾਰੀ
ਉਹ ਬਸ ਹੁਣ ਪੱਕੀ ਦੇ
ਉਹ ਕਰਤੀ ਬਸ
ਕਿੱਥੇ
ਕੱਚੀ ਰੌਲਾ ਪਾਈ ਖੜਾ
ਉਹਨੇ
ਸਿਰ ਚ ਮਾਰਾਂ ਕਿ ਧੂਏ ਚ
ਯਾਰ
ਮੈਂ ਤੈਨੂੰ
ਮਾਰਾਂ
ਉਹੀ
ਦੇਣ ਨੂੰ
ਬੋਲ ਕਿੱਥੇ ਮਾਰਾਂ ਹੈ
ਜ਼ਿਆਦਾ ਚੌੜਾ ਹੋਈ ਜਾਂਦਾ ਹੁਣ ਤੂੰ
ਸਹੀ ਹੈ
ਉਹਨੂੰ ਕਿਰਾਇਆ ਹੀ ਪਊ ਭਾੜਾ ਵੀ
ਚੱਕ 15 ਦਾ
ਬਸ ਠੀਕ ਹੈ
ਪਊ
ਫੜਾ
ਹੋ ਗਿਆ
ਫੜਾ ਦੇ
ਦੇ
ਹੋ ਗਿਆ ਫੜਾ ਦਿਓ ਚੱਕ ਚੱਕ
ਚੱਕ ਫਿਰ ਬੰਨ ਇੱਥੇ
ਪਾਸੇ ਵਾਲਾ ਅੱਗੇ ਬੱਕਰਾ ਮੇਰਾ
ਬੱਕਰੀ ਬੰਨ ਦੇ
ਚੱਕੋ ਜੀ
ਬਾਤ
ਕਿੰਨੇ ਦਾ ਕਰਤਾ ਖਾਣਾ?
ਕਢਾਈ ਜਾਵੇ ਪੱਠੇ
ਬੰਦ ਇੱਥੇ
15 ਦਾ ਹੋ ਗਿਆ।
ਪਾ ਕੇ ਜਾਂਦੇ ਮੇਰੇ ਇਹ
ਪੂਰੇ ਦਾ ਕਰਤਾ?
15 ਦਾ
15 ਦਾ।
ਪੂਰੇ 15 ਨਹੀਂ
15 ਹੈ
ਲਓ।
ਚੀਜ਼ ਹੈਗੀ ਆ ਯਾਰ ਕੁਆਲਿਟੀ ਹੈ
ਬੱਚਾ ਖੀਰਾ ਬਹੁਤ
ਹਾਂ।
ਖੀਰਾ ਬੱਚਾ ਹੈ।
ਚੰਗਾ ਕੁਆਲਿਟੀ ਦਾ।
ਬਾਕੀ ਖੂਨ ਹੈ
15000 ਦਾ ਸੌਦਾ ਹੋ ਗਿਆ ਬੱਕਰਾ ਦੇਖ ਸਕਦੇ ਹੋ ਤੁਸੀਂ ਖੀਰਾ ਬੱਚਾ ਹਜੇ।
ਖੀਰੇ ਬੱਚੇ ਨੂੰ ਕਿਤੇ ਭੈਣ ਦਾ ਆ ਕੰਨ ਲੱਗਦਾ ਕਿਤੇ ਛੇਤੀ ਰੱਬ ਦੀ ਸਾਰੀਆਂ ਅੱਠ ਹੀ ਆ
ਦੀ ਮੰਨੋ ਜੀ ਸਾਰੀ ਹਾਂ ਜੀ ਅੱਠ ਪੂਰੇ ਕਰ ਗਏ ਜੀ, ਦੰਦ ਘਸੀ ਨਹੀਂ ਕੋਈ ਹੈਗੀ ਇੱਕ ਇਹ ਆ ਗਈ ਲਾਲ ਹਾਂ ਜੀ ਮੇਜਰ ਬੱਚਾ ਹੁਆ ਥੱਲੇ
ਇਹਦੇ ਥੱਲੇ ਚੱਲ ਰਹੇ ਬੱਚੇ ਹੈਗੇ ਜ਼ਰੂਰ ਤੇ ਬਾਈ ਬੱਚੇ ਘਰੇ ਨੇ। ਦੁਬਾਰੇ ਕ੍ਰਾਸ ਹੋ ਗਈ ਹੈ
ਦੇਖੋ ਇਹਨਾਂ ਨੂੰ ਚਾਹੀਦੀਆਂ ਦੋ ਰੋਟੀਆਂ
ਵਧਾਵਾਂਗੇ ਤਾਂ ਹੀ ਵਧਣਾ ਅੱਜ ਤੁਹਾਡੇ ਨਾਲ ਪਹਿਲੀ ਵਾਰੀ ਰਾਬਤਾ ਕਾਇਮ ਹੋਇਆ ਅੱਗੇ ਫਿਰ ਉਹੇ ਜਿਹੇ ਹਿਸਾਬ ਨਾਲ ਚੱਲੀ ਜਾਊਗਾ ਕਿਉਂ ਚਰਨੀ ਬਾਈ ਠੀਕ ਹੈ
ਹਾਂ ਕੀ ਕੀ ਭਾਅ ਕੀ ਕੱਢੇ ਜੰਨੇ
ਪੱਠਾਂ ਦੇਖੀਆਂ ਨੇ ਬਾਈ ਨੇ ਬੱਕਰੀਆਂ ਨੇ ਆਪਣੇ ਕੋਲ ਤਾਂ ਪੱਠ ਨਹੀਂ ਕੋਈ ਹੈਗੀ ਜੀ
ਉਹਦਾ ਪੱਠਾ ਦੇਖੀਆਂ ਦੀਆਂ ਖੀਰੀਆਂ ਪੱਠਾ
ਅੱਛਾ
ਹੂੰ ਆ ਸੱਤ ਕ ਪੱਠਾਂ ਕੱਢਦਾ ਸੀ ਬਾਈ
ਪੱਠਾਂ ਬਾਈ ਮੇਜਰ ਕੋਲ
ਕੋਈ ਗੱਲ ਨਹੀਂ ਜਿੰਨੀ ਇਹਨਾਂ ਦੇ ਹਿਸਾਬ ਨਾਲ ਕੀ ਕੀ ਕਿਹਾ ਬਾਈ ਜੀ ਤੁਸੀਂ ਕੋਈ ਗੱਲ ਨਹੀਂ ਫਿਰ ਕੀ ਹੋ ਗਿਆ ਪੈਸਾ ਤਾਂ
ਮੈਂ 16000 ਰੁਪਇਆ ਕਿਹਾ ਸੀ ਬਾਈ
ਤੁਸੀਂ ਆਪਣੇ ਪੜਤੇ ਨਾਲ ਦੱਸ ਦਿਓ ਜੀ ਕੋਈ ਨਹੀਂ ਇਹਦੇ 'ਚ ਕੀ ਗੁੱਸਾ ਆ
ਹਾਂ ਬਹੁਤ ਜੀ ਹਾਂ ਇਹ ਸਾਡੇ ਹੈਗੇ ਮਤਲਬ ਆਪਣੇ ਮਹਿਕਮੇ ਦੇ
ਅਸੀਂ ਤਾਂ ਜੀ ਸੰਗਤ ਦੀ ਚਰਨਾਂ ਦੀ ਧੂੜੀ ਆ ਜੇ ਤੁਹਾਡੇ ਵਰਗੇ ਭੈਣ ਭਾਈ ਪਿਆਰ ਕਰਦੇ ਤਾਂ ਅਸੀਂ ਆ ਨਹੀਂ ਸਾਨੂੰ ਕੌਣ ਜਾਂ ਸਾਡੀ ਕੀ ਔਕਾਤ ਆ ਸਾਡਾ ਤਾਂ ਇਹਨਾਂ ਨਹੀਂ ਬੱਕਰੀਆਂ ਨਹੀਂ ਪਹਿਚਾਣ ਬਣਾਈ ਆ ਹੂੰ।
ਆਪਣੇ ਮਹਿਕਮੇ ਦੇ ਇਹ ਪਰਿਵਾਰਕ ਮੈਂਬਰ ਹੀ ਹੈ ਹੈਂ ਜੀ ਤੇ
ਹੁਣ ਕੱਲ ਮੁੰਡਾ ਆਸਟ੍ਰੇਲੀਆ ਬੈਠਾ ਹੁਣ ਰਾਤ ਮੈਂ 2 ਵਜੇ ਬੱਕਰੀ ਛੱਡ ਕੇ ਘਰੇ ਆਇਆ ਕਹਿੰਦਾ ਅੱਜ ਹੀ ਛੱਡਣੀ ਆ।
ਜਿੱਥੇ ਆ ਜਾਂਦੇ ਆ ਉੱਥੇ ਰੌਣਕ ਲਾ ਦਿੰਦਾ ਦੱਸੋ ਵੀ ਕੋਈ ਗੱਲ ਨਹੀਂ ਕੀ ਹੋ ਗਿਆ ਤੇ ਕਿੱਲਾ ਜ਼ਮੀਨ ਦਾ ਕਹਿਣਗੇ ਨਾਲ ਸਰੋਂ ਲਾ ਦਾਂਗੇ ਤਾਂ ਹੱਥ ਬੱਚ ਕੇ ਐ ਨਹੀਂ ਹੁੰਦਾ ਕਿਉਂ ਪੈਸੇ ਹੂੰ।
ਹੈਗੀ ਸਾਲੀ ਚ ਪੈਸੇ ਵੀ ਨਾ ਦਿਓ ਪੂਰੇ ਦੀ ਕਰ ਲਓ ਯਾਰ ਲੜਦਾ ਨਹੀਂ ਮੈਂ ਪੂਰੇ ਦੀ ਕਰ ਲਓ ਪੂਰੇ ਹੀ ਹੁੰਦੇ ਨੇ ਜੀ ਉਹ ਤਾਇਆ
ਨਹੀਂ ਪੈਸੇ ਤਾਂ ਕੋਈ ਨਹੀਂ ਬਸ ਮੈਂ ਆਪ ਹੀ ਨਹੀਂ ਹੱਕ ਰੱਖਿਆ ਚਰਨੇ
ਮੈਂ ਕਹਿੰਦਾ ਸੌ
ਜੀ ਦੱਸਾਂ ਚੱਕਰ ਕੀ ਆ
ਮੈਂ ਹੱਕ ਹੀ ਨਹੀਂ ਰੱਖਿਆ
ਲੱਗੇ ਮੈਥੋਂ ਮੇਰੇ ਹਿਸਾਬ ਤੋਂ ਇਹਨੇ 1000 ਰੁਪਇਆ ਉੱਪਰ ਕਰ
ਐ ਤਾਂ ਤੁਸੀਂ ਚਾਹੇ 8 ਦੇ ਦੋ 7 ਦੇ ਦੋ ਕੋਈ ਗੱਲ ਨਹੀਂ ਐ ਨਹੀਂ ਗੱਲ ਹੈਗੀ ਫਿਰ ਫੜਨ ਵਾਲੇ ਆਪਾਂ ਵੀ ਨਹੀਂ ਹੈਗੇ ਕਿਉਂ ਜੀ ਫਿਰ
ਉਹ ਤਾਂ ਕੋਈ ਚੱਕਰ ਨਹੀਂ ਨਹੀਂ ਜਿੰਨੇ ਦੀ ਚੀਜ਼ ਦਾ ਮੁੱਲ ਤਾਂ ਲਾਉਣਾ ਪੈਂਦਾ ਹੈਗਾ ਚੀਜ਼ ਦਾ ਮੁੱਲ ਤਾਂ ਲੱਗਦਾ ਹੈ। ਹਾਂਜੀ
ਪੰਜ ਸੱਤ ਆ ਰੱਖ ਜਾਣੇ ਕਿਤੇ ਕੰਮ ਤੇ ਜਾਂਦੇ ਆ ਹਾਂ ਖੁੱਲੇ ਕੰਮ ਤੇ ਜਾਂਦੇ ਨੇ ਬਸ ਮੇਰੀ ਸੁਣ ਲਓ ਹੁਣ ਗੱਲ ਹੁਣ ਤੁਹਾਡਾ ਇੱਕ ਗੱਲ ਤਾਂ ਸੁਣ ਲਾ
ਬਸ ਕੁਛ ਨਹੀਂ ਸੁਣਨੀ ਸੁਣਨੀ ਨਹੀਂ ਸੁਣਨ ਵਾਲੀ ਮੈਂ ਗੱਲ ਹੀ ਨਹੀਂ ਛੱਡੀ
ਇਹ ਸੱਚ
ਚਾਹੇ ਧੱਕਾ ਲਾ ਲਿਓ ਫਿਰ ਥੋੜਾ ਜਿਹਾ।
ਹਾਂ।
ਮੇਰਾ ਮੈਨੂੰ ਵਾਰ ਪੈਂਦੀ ਆ ਬਾ 500 ਰੁਪਇਆ ਹੋਰ ਪਾ ਦਿਓ ਬਸ। ਇੱਕ ਮਾਨ ਕਰਕੇ ਹੀ ਲੈਣਾ।
ਚੱਲ ਲਿਖਾਈ
ਲਿਖਾਈ ਦੇ ਦੇ।
ਮਾਨ ਕਰਕੇ ਹੀ ਲੈਣਾ ਤੁਹਾਡੇ ਤੋਂ। ਚਾਹੇ ਧੱਕਾ ਹੀ ਲਾ ਲਓ।
ਲਿਖਾਈ ਦੇ ਦਿਆਂਗੇ ਹੈ
ਚਾਹੇ ਧੱਕਾ ਹੀ ਲਾ ਲਓ ਫਿਰ। ਕਾ ਠੀਕ ਆ ਗੱਲ ਫਿਰ ਐ ਲਾ ਲਓ ਜੀ।
ਚਲੋ ਜਿਵੇਂ ਮਰਜ਼ੀ ਸਮਝ ਲਓ।
ਹਾਂ ਜਿਵੇਂ ਮਰਜ਼ੀ ਇੱਕ ਮਾਨ ਲਾ ਲਓ ਚਾਹੇ ਧੱਕਾ ਲਾ ਲਓ।
ਨਹੀਂ ਮਾਂ ਨਹੀਂ ਕਹਿ ਸਕਦੇ।
ਹਾਂ ਜੀ ਹਾਂ।
ਇਹ ਖੁਸ਼ ਕਰ ਯਾਰ ਚਰਨੇ ਨੂੰ ਇਹ ਦੇਖ ਲੈਂਦੇ ਨੇ ਸੌਦੇ ਆ
ਨਹੀਂ ਹੋਰ ਦਿਓ ਜੀ ਉਹ ਸੱਤ ਹੈ ਨਾ।
ਛੇ ਸੱਤ ਆਈਏ ਸੱਤ ਆਈਏ ਇਹ
ਨਹੀਂ ਉਹ ਤਾਂ ਸੱਤਾ ਬਸ ਰੱਖਿਆ ਅੱਠ ਸਾਢੇ ਅੱਠ ਹੋਇਆ ਨਾ ਅਜੇ।
ਹਾਂ ਕਿੰਨੇ ਕਰਨੇ ਕਿੰਨੇ ਆ?
ਸਾਡੇ ਸਾਢੇ ਨੌ।
ਸਾਢੇ ਨੌ ਕਰਨਾ ਜੀ।
ਆ ਸੱਤ ਹੋ ਗਿਆ।
ਹਾਂ ਜੀ।
ਆ ਅੱਠ ਹੋ ਗਿਆ। ਆ ਨੌ ਹੋ ਗਿਆ।
ਠੀਕ ਆ ਜੀ ਇਹ ਤੁਹਾਡੇ ਨਾਲ ਧੱਕੇ ਨਾਲ ਲਿਆ ਜੀ ਮਾਨ ਕਰਕੇ।
ਆ ਹੁਣ ਸਾਢੇ ਨੌ ਅਸੀਂ ਤੇਰੀ ਮੰਨ ਲਈ। ਇੱਕ ਮਿੰਟ ਸ- ਧੱਕੇ ਨਾਲ ਲਿਆ ਨਾ ਮਾਨ ਨਾਲ ਲਿਆ।
ਇਹ ਵੀ ਗੱਲ ਆ ਹਾਂ
ਅਸੀਂ ਤੇ-
ਖੁਸ਼ ਹੈ ਤੂੰ?
ਆ ਖੁਸ਼ ਹੈ
ਤੇਰੇ ਤੈਨੂੰ ਆ ਕੇ ਦੱਸਿਆ ਪਹਿਲਾਂ ਮਨ ਚ ਸੀ ਵੀ ਯਾਰ ਚਰਨੇ ਨੂੰ ਮਿਲਣਾ
ਖੁਸ਼ ਹੈ ਤੂੰ? ਲਿਖਾਈ ਕਰਾ ਦਿਓ
ਨਹੀਂ ਕੋਈ ਨਹੀਂ ਜੀ ਕੋਈ ਨਹੀਂ ਧੰਨਵਾਦ
ਹੂੰ
ਠੀਕ ਹੈ ਕਿ ਨਾ
ਤੁਹਾਡਾ। ਆਪਾਂ ਇੱਕ ਫਿਰ ਬਾਜ ਮਾਰ ਕੇ ਤੁਹਾਨੂੰ ਕਿਹਾ ਵੀ
ਚਲੋ ਨਹੀਂ
ਤੇ ਹੁਣ ਤੇਰਾ ਨੰਬਰ ਵੀ
ਜਾਨਵਰ ਲੈ ਲਓ। ਕੋਈ ਗੱਲ
ਲਿਖਾਈ ਕਰਾ ਦਿਓ
ਲੈਨੇ ਆ
ਨਹੀਂ ਜੀ ਕਿਉਂ ਜੀ?
ਲਿਖਾਈ ਕਰਾ ਦਿਓ।
ਤੇਰਾ ਨੰਬਰ ਵੀ ਲੈਨੇ ਆ ਗਾਂ ਨੂੰ
ਕੋਈ ਨਹੀਂ ਜੀ ਕੋਈ
ਕੋਈ ਨਹੀਂ ਕੋਈ ਨਹੀਂ ਲਓ ਜੀ
ਜੇ
ਗੱਲ ਨਹੀਂ ਜੀ ਕੋਈ ਗੱਲ
ਲਓ ਜਦੋਂ ਮਰਜ਼ੀ ਹਾਂ ਹਾਂ।
ਵੱਢ ਫੱਟ ਕਰਨਾ ਹੋਇਆ ਕਰੂ ਕਰਿਆ ਕਰਾਂਗੇ।
ਉਹ ਬਈ ਆ ਚਰਨੇ ਤੇ ਪੱਠ ਲੈਤੀ ਆ ਪੱਠ ਦੇ ਸਾਡੇ ਬੜੇ ਛੱਡ ਦੇ ਛੱਡ ਦੇ। ਆਹ ਪੱਠ ਦਾ ਸੌਦਾ ਹੋਇਆ ਵੀ ਦੇਖ ਸਕਦੇ ਹੋ ਲਹਿਰਾ ਬੇਗਾ ਬੱਕਰਾ ਮੰਡੀ ਦੇ।
ਆ ਲੈ ਮੈਂ ਨਹੀਂ ਉਹਨਾਂ ਨੂੰ ਇਹਨਾਂ ਦੇ ਲਾਇਆ ਤਾਂ ਨਹੀਂ ਕੁਛ ਕੇ ਲਾਇਆ
ਕੋਈ ਗੱਲ ਨੀ। ਕੋਈ ਨਾ ਕੋਈ ਲਿਖਾ ਲੈਂਦੇ ਨਹੀਂ ਕੋਈ ਗੱਲ ਨਹੀਂ ਕੋਈ
ਨਹੀਂ ਲਾਇਆ
ਕਿਉਂ ਫਿਰ ਮੈਂ ਮੈਂ ਵੱਧ ਘੱਟ ਕਹਿ ਦਿਆਂ ਗੱਲ ਚੰਗੀ ਨਹੀਂ ਲੱਗਦੀ 10000 ਦੀਆਂ ਪੱਠਾਂ ਹੋ ਜਾਣਗੀਆਂ।
ਆਇਨਾ ਦੰਦ ਪਰਲੇ
ਨਹੀਂ ਹੋਣਗੀਆਂ ਮੈਂ ਤਾਂ ਇੱਕੋ ਹੀ ਗੱਲ ਕਹੀ ਆ
ਸਾਢੇ ਦਸ ਦੀਆਂ ਹੋ ਜਾਣਗੀਆਂ।
ਪਰਲੇ
ਨਹੀਂ ਹੋਣੀ
ਕਿੰਨੇ ਦੀਆਂ ਫਿਰ ਹਾਂ ਨਾ?
ਦੰਦ ਹੀ ਉਹ ਗੋਲਡੀ ਛੋਟੀ ਜਿਹੀ ਗੱਲ ਕਰ
ਪਰ ਮੈਂ ਤਾਂ ਗੱਲ ਓਡੀ ਕਹੀ ਆ ਮੈਂ ਤਾਂ
ਛੋਟੀ ਗੱਲ ਕਰਦੇ ਗੋਲਡੀ।
ਥੱਲੇ ਜਿਹਾ
ਛੋਟੀ ਗੱਲ ਕਰਦੇ।
ਬਾਹਲੀਆਂ ਛੋਟੀਆਂ ਪੱਠਾਂ।
ਮੁੱਲ ਇਹ ਤਾਂ ਤਾਂ ਜੀ ਮੀਟ ਦਾ ਮੁੱਲ ਆ।
ਵਾਹਨਦਾਰ ਹੈ
ਇਹ ਕਿਹੜਾ ਇਹ ਕਿਹੜਾ ਮੀਟ ਦਾ ਹਿਸਾਬ ਆ
ਕੁਆਲਿਟੀ ਦਾ ਮੁੱਲ ਆ ਜੀ।
ਵਾਹਨਦਾਰ ਹੈ
ਏਡੀ ਏਡੀਆਂ ਦੇਸੀ 2500 3000 ਦੀਆਂ ਵੀ ਹੈਗੀਆਂ।
ਇਹ ਤਾਂ ਜਿਵੇਂ ਸਰਦਾਰ ਜੀ ਤੁਸੀਂ ਕਹਿੰਦੇ ਵੀ ਤੁਹਾਡੀ ਖੁਰਾਕ ਹੈ।
ਇਹ ਮੀਟ ਦਾ ਮੁੱਲ ਨਹੀਂ ਤਾਂ
ਇਹ ਤਾਂ ਦਿਨਾਂ 'ਚ ਮਹੀਨੇ 'ਚ ਆ
ਦੇਸੀ
ਨਹੀਂ ਉਹ ਉਹ
ਜਾਣਗੀਆਂ
2500 3000 ਦੀਆਂ ਵੀ
ਉਹ ਤਾਂ
ਟੱਪਦੀਆਂ ਉਤਰੀਆਂ
ਹੈਗੀਆਂ ਇਹ ਗੋਲਡੀ ਕਿੰਨੇ ਦੀਆਂ ਪਾਉਣੀ
ਸਾਨੂੰ ਵਿਸ਼ਵਾਸ ਹੈ ਵੀ ਅਸੀਂ ਕਰ ਲੈਣੀਆਂ ਉਹਦਾ ਕੋਈ ਡੱਕਾ ਨਹੀਂ
ਚੱਲਣ ਵਾਲੀਆਂ ਨੇ।
ਮੈਂ ਤਾਂ ਯਾਰ ਜਮਾ ਜਾਇਜ਼
ਮੱਕੀ ਜੋ ਬਾਹਲੀ ਪੈਣੇ
ਨਹੀਂ ਜਾਇਜ਼ ਇੱਕੋ ਹੀ ਕਹਿ ਦੇ ਹਾਂ ਨਾ ਫਿਰ ਇੱਕ ਮੈਂ ਕਹਿ ਦੂੰਗਾ। ਨੇੜੇ ਲਾ ਕੇ ਕਰੀਂ ਗੱਲ।
ਲੈ ਕੇ ਜਾਣਗੇ 500 ਘੱਟ ਲੈ ਜਾਓ ਇਸ ਤੋਂ ਬਾਅਦ
ਲੈ 10 5 2.5 300 ਪਿੱਛੇ ਖੜੀਆਂ ਸੀਗੀਆਂ ਲੈ
ਹੂੰ?
ਬਸ ਫਿਰ ਇਹ ਤੂੰ ਓ ਬਾਪਾ ਮੁੱਲ ਹੀ ਨਹੀਂ ਕਰਿਆ।
10 ਨਾ ਨਹੀਂ ਨਹੀਂ ਗੋਲਡੀ ਤੇਰਾ ਧੱਕਾ ਹੈ।
ਨਹੀਂ ਨਹੀਂ ਚਲੋ ਉਹਦਾ ਫਿਰ ਅੱਲਾ ਇਹ
ਢਾਈ ਢਾਈ ਸੌ ਪਿੱਛੇ ਲੈ ਦੱਸ। ਢਾਈ ਸੌ ਰੁਪਇਆ ਨਾ ਘਟਦਾ ਯਾਰ ਲੈ ਦੱਸ ਮੁੱਲ ਕਰਕੇ।
250 ਤੇਰੇ ਕੋਲੋਂ ਛੁਡਾ
ਮੁੱਲ ਨਹੀਂ ਕਰਿਆ
ਫਿਰ
ਲਾਂਗੇ ਭਰਾ
ਉਹ ਮੁੱਲ ਨਹੀਂ ਕਰਿਆ ਦੇਣ ਵਾਲੀ ਗੱਲ
ਉਹੀ ਜ- ਹਜ਼ਾਰ ਹੀ ਛਡਾ ਲਾਂਗੇ ਐ ਤਾਂ ਫਿਰ ਜੇ ਗੱਲ ਹੋਵੇ ਤਾਂ
ਕੀ ਲਾਤਾ ਹੁਣ ਤੁਸੀਂ
ਕਰੀ ਆ
ਬੋਲ
ਮਾੜਾ ਪਿੱਛੇ।
ਨਹੀਂ ਫੇਰ ਨਹੀਂ ਹੋਣਗੀਆਂ ਮੈਂ ਕੀ ਨਹੀਂ ਫਿਰ ਉਦੋਂ ਉਦੋਂ ਘੱਟ ਤਾਂ ਰੁਪਈਆ ਵੀ ਨਹੀਂ ਹੋਣਾ।
ਲਾਸਟ ਕਿੰਨੇ ਦੀਆਂ ਯਾਰ ਹਾਂ ਨਾ। ਆ ਲੈ ਯਾਰ ਮੈਂ ਬਾਹਲੀਆਂ ਕ- ਗੱਲਾਂ ਮੈਂ ਨਹੀਂ ਕਰਦਾ। ਪੂਰੇ 11000 ਦੀਆਂ।
ਨਹੀਂ ਨਹੀਂ
ਫੇਰ ਕਿੰਨੇ ਦੀਆਂ ਕਿੰਨੇ ਦੀਆਂ ਫਿਰ ਹਾਂ ਨਾ?
ਨਹੀਂ ਆਪਾਂ ਯਾਰ ਤੁਹਾਨੂੰ ਮੁੱਲ ਨਹੀਂ ਨਾ ਕਰਿਆ ਮੈਂ ਤੁਹਾਨੂੰ ਮੈਂ ਤੁਹਾਨੂੰ ਕਹਿੰਦਾ 500 ਘੱਟ ਲੈ ਜਾ ਬਸ ਹਾਂ ਨਹੀਂ ਨਹੀਂ ਉਹ ਨਹੀਂ ਮੈਂ ਕਿਹਾ ਯਾਰ ਉਹ ਨਹੀਂ
ਕਿੰਨੇ ਦੀਆਂ ਫਿਰ ਹਾਂ ਨਾ? ਜੇ ਨਹੀਂ ਮੁੱਲ ਕਰਿਆ ਤਾਂ ਬਾ ਬੇਇੱਜ਼ਤੀ ਹੁਣ ਤੂੰ ਵੀ ਨਾ ਬੋਲੀ। ਆ 12000 ਇਹਦੇ ਖਾਤੇ ਚ ਪਾਓ ਜੀ ਹੈਂ। ਬਸ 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 ਮਾਰੀ ਜਾਂਦਾ ਮੈਂ ਭਕਾਈ ਬਸ ਹੋ ਗਿਆ ਬਸ
ਸਹੀ ਹੈ ਹੁਣ ਤਾਂ ਯਾਰ।
ਉਹ ਮੈਂ ਤਾਂ ਯਾਰ ਤੁਹਾਨੂੰ 500 ਘਟਾਤਾ ਨਹੀਂ ਮੁੱਲ ਤਾਂ ਨਹੀਂ ਤੁਸੀਂ ਆਪਦੇ ਹਿਸਾਬ ਨਾਲ ਨਹੀਂ ਨਾ
ਯਾਰ ਤੈਨੂੰ ਘੱਟ ਲਾਇਆ ਮੁੱਲ। ਨਹੀਂ ਘੱਟ ਲਾਇਆ ਹੁਣ ਮੁੱਲ ਐਵੇਂ ਆਪਾਂ ਬਹੁਤ ਹੋ ਗਿਆ
ਚਲ ਬਹੁਤ ਹੋ ਗਿਆ ਹੁਣ ਫਿਰ ਤੂੰ 14 ਮੰਗਿਆ ਜਾਣੀ
ਕੀ ਚੀਜ਼ ਦਾ ਮੁੱਲ ਹੈ ਜੀ।
ਫਿਰ ਚੀਜ਼ ਦਾ ਹੀ ਮੁੱਲ ਲਾਇਆ ਹੈ।
ਛੇ ਲਾਤਾ ਸੱਤ ਮੰਗਿਆ ਸੀ ਐਦੂ ਹੋਰ ਕੀ ਆ
ਹਾਂ
ਸਾਢੇ ਬਾਰਾਂ ਹਜ਼ਾਰ ਦੇ ਹੋ ਗਏ ਬਈ ਪਾ ਇਹਦੇ ਖਾਤੇ ਪਏ ਯਾਰ।
ਉਹ ਨ- ਉਹ ਯਾਰ ਮੈਂ ਤਾਂ ਪਹਿਲੇ ਹੀ 500 ਘਟਾ ਲਿਆ ਯਾਰ।
ਬਸ ਠੀਕ ਹੈ ਚੱਲ ਬਸ।
ਕੁਲਦੀਪ ਆ ਬਈ।
ਨਹੀਂ ਮੈਂ ਕਿਹਾ।
ਚਲਾ ਉਹ ਬਸ।
ਉਹ ਯਾਰ ਮੈਂ ਪਰ ਜੇ ਮੈਂ ਮੁੱਲ ਕਰਿਆ ਹੁੰਦਾ ਦਸ ਦਸ ਹਜ਼ਾਰ ਮੁੱਲ ਕਰਦਾ
ਹੁਣ ਅਸੀਂ ਕੈਸ਼ੀਅਰ ਸੱਦ ਲਿਆ ਹੁਣ ਤਾਂ ਬਸ
ਲੈ ਤੇ ਕਰ ਲੈ ਦਸ ਦਸ ਹਜ਼ਾਰ ਮੁੱਲ ਫਿਰ ਕੀ ਹੋ ਗਿਆ
ਸੀ ਇਹ ਕੋਈ ਗੱਲ ਹੈ ਉਹ ਦੱਸਤਾ ਜੀ ਜੀ
ਲੈ ਉਹਦਾ ਮਕਾਉ ਉਹ ਚੀਜ਼ ਚੀਜ਼ ਦਾ ਮੁੱਲ ਹੈ
ਚੱਲ ਬਸ।
ਉਹ ਨਹੀਂ ਮੈਂ ਕਿਹਾ
ਜਾਂ 13000 ਦੀਆਂ ਯਾਰ ਉਹ ਸ਼ੇਰੀ ਨੂੰ ਵੀ ਲਿਆ ਉਰੇ। ਬੋਲੀ ਨਾ ਹੁਣ ਜੇ ਬੋਲਿਆ
ਉਹ ਲਿਆ ਉਹਨੇ ਬਾਟ ਮਾੜੀ
ਉਹ ਮੈਂ 500 ਚੱਲ ਛੱਡ ਛੱਡ ਯਾਰ
ਜਾਣਦਾ ਹੈ। ਉਹ ਸ਼ੇਰੀ ਵੀ ਲਿਆ। ਚੁੱਪ ਕਰ।
ਤੁਹਾਡੀ ਨੇ
ਜਾ ਜਾ
ਬਾਹਰ ਪਾਟ ਬਟਾ ਛੇ ਤਿੰਨਾਂ ਦੀ
ਐਵੇਂ ਬੋਲੀ ਉਹ ਸ਼ੇਰੀ ਵੀ ਲਿਆ ਕਿੱਥੇ ਹੈਗੀ?
ਜੀਤ ਗਈ ਜਾ ਯਾਰ ਗੱਲ ਖੋਲ
ਕਿਹੜੀ ਹੈ?
ਲੈ ਠੇਲਾ ਪਕੜ
ਇਹਦਾ ਛੋਟਾ ਮੁੱਲ ਕਰ ਯਾਰ ਜੀਤ।
ਹੂੰ ਜਾ ਇੱਥੇ ਆ ਜਾ
ਬਾਹਰ ਰਾਤ ਬਾਹਰ ਆ ਜਾਣਾ
ਵਿੱਚ ਇਹ ਵੀ ਚੱਲਣ ਦੇ 6000 ਦੀ।
ਆ ਜਾਣਾ ਆ
ਬਸ ਠੀਕ ਹੈ ਹੁਣ।
ਆ ਪੱਠਾ
ਇੱਕ ਮਿੰਟ ਖੜ
ਬਾਠੀ ਹੈ
ਆ ਪੱਠਾ ਜੀ ਪੱਠਾ ਉਹਦੀ
ਜਾ
ਬਾਰੀ ਕਾਢ ਫਿਰ
ਪੱਠ
ਜਿਹੜੀ ਪ- ਜਿਹੜੀ ਦਾ ਜਿਹੜੀ ਦਾ ਪਹਿਲਾ ਸੌਦਾ ਚੱਲਦਾ ਹੋਵੇ ਨਾ ਤੁਸੀਂ ਆਪਦੀਆਂ ਵਿੱਚ ਨਾ ਘਸੋੜਿਆ ਕਰੋ।
ਬਾਰੀ ਕਾਢ ਹੁੰਦੇ ਤੂੰ ਹੁੰਦਾ ਜੀ ਬਾਰੀ ਕਾਢ
ਠੀਕ ਹੈ ਤੁਹਾਡਾ ਬੱਕਰਾ ਇੱਕ ਵਾਰੀ ਵੇਚਤਾ ਜਿਹੜੀ ਨੂੰ ਇਹ ਕਹਿਣਗੇ ਉਹਨੂੰ ਐ ਮੂਹਰੇ ਨਾ ਕਰੋ
ਸਹੀ ਹੈ ਬਿਲਕੁਲ ਬਿਲਕੁਲ ਬਸ
ਦੇਖ ਲੈਣੇ ਦੇਖ ਲੈਣੇ ਕੋਈ ਇਹ ਵੀ ਦੇਖ
ਉਹ ਵੀ ਦੇਖ ਲਾਂਗੇ
ਠੀਕ ਹੈ
ਬੰਦ ਵੀ ਵਾਹੰਦਾਰ ਮੈਂ
ਇਹਨਾਂ ਦੇ ਫਿੱਟ ਆ ਗਈ ਆਪਾਂ ਵੀ
ਦਿਖਾ
ਲਾਂਬੀ
ਵੇਚ ਦਿਆਂਗੇ
ਦਿਖਾ ਆ ਖੜੀ
ਕਰਨਾ ਵਾਹੰਦਾਰ ਲਾਂਬੀ।
ਲੈ ਗਈ ਸ਼ੇਰੀ ਕੀ ਕਰ ਗਈ ਸ਼ੇਰੀ ਹੈ
ਆ 4 ਮਹੀਨੇ ਦੀ ਗੱਭਣ ਆ ਪੱਠ
ਹੈ ਇਹਦਾ ਕੀ ਮੁੱਲ
ਲਾਂਬੀ ਤੁਹਾਡੇ।
ਹਾਂਜੀ
ਕਰਾ ਲਾ ਇਹਦਾ ਵੀ
ਚਾਰਾਂ ਮਹੀਨੇ ਗੱਭਣ
ਆ ਬੱਕਰੀ ਕਿੰਨੇ ਦੀ ਹੈ?
ਚਾਰਾਂ ਦੀ ਤਾਂ ਨਹੀਂ ਹੋਣੀ
ਨਹੀਂ ਨਹੀਂ ਗਾਰੰਟੀ ਨਾਲ ਆ ਜੀ
ਨਾ ਚਾਰਾਂ ਦੀ ਚਾਰਾਂ ਦੀ
ਨਹੀਂ
ਲਿਖ ਲਗਾ ਕਰਾ
ਗਰੰਟੀ
ਹੈਗੀ ਚਾਰਾਂ
ਲਿਓ
ਨਾਲ ਬਾਈ
ਦੀ।
ਤੰਨਾ ਦੀ ਗੱਲ ਮੰਨ ਕੇ ਸਾਢੇ ਚਾਰਾਂ ਦੀ ਲੈ
ਨਾ ਨਾ ਚਾਰਾਂ ਦੀ ਚਾਰਾਂ ਦੀ ਬਾਈ ਚਾਰਾਂ ਦੀ
ਸੁਣ ਚਾਰਾਂ ਦੀ ਆ ਤਿੰਨਾਂ ਦੀ
ਗੱਬਣ ਬੱਕਰੀ ਹੋਵੇ।
ਫਿਰ ਵਿੱਚ ਕੁਛ ਨਹੀਂ ਇਹਦੇ
ਆ।
ਸਹੀ ਹੈ
ਇੱਕ ਮਿੰਟ ਸੁਣ ਲੈ ਗੱਲ ਵੀਡੀਓ ਚੱਲੀ ਜਾਂਦੀ ਆ।
ਬਿਲਕੁਲ।
ਦੂਰ ਤੂੰ ਹੈ ਨਹੀਂ ਤੂੰ ਭਾਈ ਰੁਪਏ ਬੈਠਾ ਦੁੱਲੇ ਵਾਲੇ ਬੈਠਾ।
ਬਸ
ਬਿਲਕੁਲ ਬਿਲਕੁਲ ਹੂੰ ਸਹੀ ਹੈ।
ਠੀਕ ਹੈ? ਰਹਿ ਜਾਂਦੀ ਹੈ ਕੋਈ ਚੱਕਰ ਨਹੀਂ। ਕੋਈ ਇਹਦੇ ਬੱਚ- ਇੱਕ ਮਿੰਟ ਵੀਰੇ ਇੱਥੇ ਖੜ ਜੀ। ਕੋਈ ਇਹਦੀ ਇਹਨਾਂ ਦੀ ਬੱਕਰੀ ਟੱਕਰ ਮਾਰ ਜੇ ਬੱਚੇ ਝਰ ਜਾਣ ਤਾਂ ਇਹਦੀ। ਜੇ ਬੱਕਰੀ ਬੋਲ ਪਈ ਬੱਕਰੀ ਮੋੜਾਂਗੇ।
ਵਾਹ
ਆ ਮੋੜਾਂਗੇ
ਇੰਨੇ ਬੰਦੇ ਦੀ ਗੱਲ ਸੁਣ ਲਓ ਜੇ ਬੱਕਰੀ ਨਾ ਗੱਭਣ ਹੋਵੇ ਜਿੰਨੇ ਦੀ ਲੈ ਕੇ ਜਾਓਗੇ
ਸਹੀ ਗੱਲ ਹੈ
ਨਾ ਗੱਬਣ ਦੀ ਗੱਲ
ਦੁੱਗਣੇ ਪੈਸੇ ਦਵਾਂਗਾ
ਨਹੀਂ ਨਹੀਂ
ਨਹੀਂ ਤੂੰ ਗੱਬਣ ਕਹਿੰਦਾ ਸੀ ਮੰਨ ਲਈ।
ਦੰਦ ਅੱਖ ਲਾਲ ਆ ਇਹਦੀ ਯਾਰ
ਦੁੱਗਣੇ ਦੁੱਗਣੇ ਦਊਂਗਾ ਜੀ ਬਾਈ ਦੁੱਗਣੇ ਦਵਾਂਗੇ।
ਗੱਬਣਾ
ਅੱਖ ਲਾਲ
ਆਹੋ
ਬੱਕਰੀ ਦਾ
ਲਾਲ ਅੱਖ
ਆ ਦੇਖੀ ਡਾਕਟਰ।
ਹਾਂ।
ਖੀਰੀ
ਇਹ
ਆਪਾਂ ਕਰਾਂਗੇ
ਇਹ ਵੀ ਲਾਲ ਅੱਖ ਦੀ ਆ ਗਈ ਆਹ ਲਾਲ ਅੱਖ ਦੀ ਆ ਗਈ ਇਹ ਇਹ
ਤਾਂ ਖੀਰੀਆਂ ਹੀ ਆ ਕੰਨ ਨਹੀਂ ਉੱਡਾ ਹੈਗਾ ਇਹਦਾ ਉਰੇ ਲਿਆ। ਦੂਜੀ ਵੀ ਲਿਆ ਕਿਹੜੀ ਆ
ਉਹਦਾ ਅੱਡਾ ਲਿਆ ਵੱਡਾ ਬਾਟ
ਉਦੋਂ ਹੀ ਪਾਠਾ
ਆ ਦੇਖ ਲਓ ਚਿੱਟੀ ਅੱਖ ਦੀ।
ਆ ਚਿੱਟੀ ਅੱਖ।
ਲਾਂਬੀ ਥੋੜੀ ਦੇ।
ਪੁੱਛੋ ਖਾਨ ਸਾਹਿਬ
ਚਲੋ ਚਿੱਟੀ ਅੱਖ
ਮੇਰੇ ਦੇਖੀ ਮੇਰੇ ਸਾਈਡ ਤੇ ਆ ਫੜ
ਜੀ ਕੱਢੀ ਫਿਰਦੀ ਹੈ
ਦੱਸਾਂ ਜੀ ਇਹਦਾ ਵੀ।
ਜਾਨਵਰ ਦੇਖ ਲੈ ਕੀ ਹੈ
ਇੱਕ ਮਿੰਟ ਜੀ ਜਦੋਂ ਇਹ ਕਹਿਣਗੇ ਵੀ ਉਹਦਾ ਪੁੱਛ
ਹਾਂਜੀ
ਦੱਸ ਦੇ
ਆਪਾਂ ਫੇਰ ਪੁੱਛਾਂਗੇ
ਚੀਜ਼
ਦੱਸ ਦੇ ਬਾਈ ਦੱਸ
ਹਾਂਜੀ ਸਿੱਧੀ ਗੱਲ ਹੈ।
ਦੇਖ ਲੈ। ਖੀਰੀ ਹੈ।
ਇਹ ਤਾਂ ਬੱਚੇ ਹੀ ਹੋਊ ਹਜੇ
ਹਾਂ ਹਾਂ ਛੋਟੀ ਐ ਤਾਂ ਦੁੱਧ ਵੀ ਚੁੰਘ ਸਕਦੀ ਆ ਹਜੇ ਵੀ।
ਨਾ ਖੀਰੀ ਹੈ ਬਾਠੀ ਹੈ। ਚੀਜ਼ ਗਾਂ ਨੂੰ ਬਣੂ ਚੀਜ਼ ਹੈ ਮੈਂ ਤਾਂ ਕਹਿੰਦਾ 12 ਦੀ ਵਿਕਾ ਦੇ ਲੈ ਪੱਠ ਤਾਂ ਦੇਖ ਲੈ ਜਾਨਵਰ ਤਾਂ ਦੇਖ ਲੈ।
ਕਿੰਨੇ ਦੀ ਐ ਇਹ? ਛੋਟ ਦੇਖ ਲਿਆ ਜਾਨਵਰ ਕੰਨ ਤਾਂ ਛੋਟਾ ਇਹਦਾ ਕੰਨ ਕਰਕੇ ਇਹਦਾ ਉੱਡਾ।
ਲੈ ਇਹਦਾ ਇਹਦਾ ਫੇਰ ਲੈ ਫਿਰ।
ਕੰਨ ਕਰਕੇ ਉੱਡਾ ਇਹਦਾ। ਕੰਨ ਕਿੱਥੇ ਜਾਂਦਾ ਹੈ?
ਬੱਕਰੇ ਵਰਗਾ ਕੰਨ ਦਾ ਫੇਰ ਸੀ
ਨਹੀਂ ਮੁੱਲ ਬਾਹਲਾ ਦੁੱਗਣਾ ਕਰੀ ਜਾਂਦਾ ਹੈ।
ਲੈ ਤੂੰ ਵੀ ਲਾਏਗਾ ਫੇਰ ਹੀ ਪਤਾ ਲੱਗੂ ਮੈਨੂੰ ਵੀ
ਤੇ ਫਿਰ ਇੰਨੇ ਤੇ ਲਾਉਣ ਦਾ ਕੋਈ ਫਾਇਦਾ ਨਹੀਂ ਨਾ
ਅੱਜ ਤਾਂ 5500 ਦਿੰਦੇ
ਅੱਛਾ ਫਿਰ ਤੂੰ ਪੱਠ ਬੰਨ ਆ ਲੈ ਫਿਰ
ਆ ਲੈ
ਉਹ ਚਿੱਟੀ ਅੱਖ ਵੀ
ਸਹੀ ਲੈਣ ਦੇਣ ਦੱਸਾਂ ਇਹਦਾ?
ਹੂੰ
ਦੱਸ ਕਿਹੜੀ?
ਨੌ ਦੀ ਪਾ ਲਓ। ਆਹ ਵੱਡੀ।
ਦੰਦ ਪੱਟੀ ਇਹਦੇ?
ਦੰਦ ਪੱਟ ਚੌਕੀ ਆ ਆ ਚਾ ਚੌਕੀ
ਚਾਰ ਹੋਈ ਪਈ ਹੈ ਜੀ।
ਆ ਲੈ ਖੀਰੀ ਦਵਾ ਫਿਰ
ਆ ਖੀਰੀ ਵੇਖ ਲਓ ਫਿਰ ਖੀਰੀ ਪਾ ਲਓ
ਖੀਰੀਆਂ ਲੈਣੀਆਂ ਉਹ ਤੂੰ ਪਾ ਜਾਇਜ਼ ਕਰ ਲੈ ਮੈਂ ਦੋਨੇ ਪਾ ਦੂੰ।
ਆ ਲੈ ਖੀਰੀ ਹੈ ਉਹ ਨਹੀਂ ਬਣਨਾ ਬਣਾ ਉੱਚੀ ਲੈ ਮੇਰੇ ਵਾਲੀ
ਕਿੰਨੇ ਦੀ ਹੋਣੀ ਆ ਉਹ?
ਤੂੰ ਤਾਂ ਫਿਰ ਪਾਣੀ ਮੈਦਾਨੀ ਵਿੱਚ ਬਾਦਾ
ਕਿੰਨੇ ਦੀ ਹੋਣੀ ਕਿੰਨੇ ਦੀ ਆ ਉਹ ਉਹ ਦੱਸ ਮੈਨੂੰ ਹਾਂ ਨਾ।
11000 ਦੀ ਹੋਊਗੀ ਸਾਢੇ ਪੰਜ ਦੇ ਕਿੰਨੇ ਰੁਪਏ ਪੱਠ ਪਾ ਪੱਠ ਤਾਂ ਦੇਖ ਲੈ ਕਣਕੀ ਹੈ ਢਿੱਡ ਚੀਜ਼ ਤਾਂ ਦੇਖ ਲੈ ਕਿ ਇਹੀ ਹੈ
ਅੱਛਾ ਬਾਹਲਾ ਸਿਆਣਾ 11000 ਦੀ ਹੈਗੀ? 10000 ਦੀ ਹੈਗੀ ਆ। ਕੰਨ ਤਾਂ ਏਡੇ ਏਡੇ ਆ ਯਾਰ
ਕੀ ਕਹਤਾ ਤੁਸੀਂ
ਸਾਢੇ ਪੰਜ ਕਿਆ ਛੀ ਦੀ ਲੈ ਜਾਂਦੇ ਆ
ਰਾ ਬੰਦ
ਚੌਂਕੀ ਬਣੀ ਵੀ ਆ ਹੋਰ
ਓਏ 6500 ਦੀ ਪਾ ਦਈਏ
ਯਾਰ ਪੱਟ ਰਹੇ
ਈਰੇ ਕਰ ਪਿਆ ਤੇਰੇ।
ਚਲਾ ਕਰੋ ਬਾਈ।
ਆ ਉਹ ਯਾਰ ਤੂੰ ਜਿੰਨੇ ਰੁਪਏ ਪੱਠ ਆ ਪੱਠ ਪਾ ਲੈ ਯਾਰ ਜੇ ਬ-
ਕਿੰਨੇ ਦੀ ਪਾਉਣਾ ਫਿਰ ਉਹ ਕੋ ਦੱਸੇਗਾ ਵੀ ਕੁਛ?
ਕਾਪੀ ਦੀ ਪਾ ਲੈ ਜਾ ਕਿੰਨੇ ਰੁਪਏ ਪੱਠ ਹੈ ਪੱਠ ਤਾਂ ਦੇਖ ਲੈ ਬਾਹਰ ਹੀ ਕੱਢ ਕੇ ਦੇਖਾਂ ਦੇ ਕੱਢ ਪੱਠ ਨਹੀਂ ਨਹੀਂ ਮੈਂ ਨਾ ਤੂੰ ਮੈਨੂੰ ਦੱਸ ਕੇ ਵੇਚੀਂ ਮੇਰਾ ਜਾਨਵਰ।
ਕਾਪੀ ਦੀ ਹੈ ਨਹੀਂ ਗੀ ਇਹ ਲਿਆ ਬੇਇੱਜ਼ਤੀ ਫੜ।
ਮੈਂ ਤੈਨੂੰ ਜਾਨ ਮੈਨੂੰ ਦੱਸੀ ਪਹਿਲਾਂ ਸਰ ਪੈਸੇ ਨਾ ਦੇ ਪੈਸੇ ਨਹੀਂ ਜਾਂਦੇ ਤੂੰ ਖੜਾ ਮੇਰੇ ਕੋਲ ਹਾਂ।
ਕਿਵੇਂ ਜਦੋਂ ਪੈਸੇ ਗਿਣਾਂਗੇ ਉਦੋਂ ਬਿਨਾਂ ਦੱਸੇ ਦੇਵਾਂਗੇ। ਕਿਉਂ ਨਹੀਂ ਪੈਸੇ ਤਾਂ ਦੇਣੇ ਹੀ ਦੇਣੇ ਆਗੇ। ਬਸ 7000 ਦੀ ਹੈ ਹੈਂ?
ਉਹ ਨਹੀਂ ਬਣਨਾ ਉਹ ਮੇਰੀ ਬਾਲੀ ਆਊਟ ਉਹ ਨਹੀਂ ਬਣਨੀ ਪੱਟ ਚੰਗੀ ਹੈ ਨਹੀਂ ਬਣਨਾ ਤਰਨ ਵਾਲਾ ਨਹੀਂ ਬਣ
ਮਾਰੀ ਜਾਣਾ ਭਕਾਈ ਛੱਡ ਭਰਾ ਉਹ ਛੱਡ ਦੇ ਮੈਂ ਮਾਰੀ ਜਾਣਾ ਭਕਾਈ ਹਾਂ
ਖੁਸ਼ੀ ਨਹੀਂ ਨਹੀਂ
ਪੱਟ ਤਾਂ ਚੀਜ਼ ਤਾਂ ਦੇਖ ਲੈ ਕਿ ਜੇ ਬ- ਮੁੱਲ ਲਾ ਬੰਦਾ ਨਹੀਂ ਨਾ ਬੰਦਿਆਂ ਦਾ ਮੁੱਲ ਲਾ ਨਾ ਜਿਹੜੀ
ਉਹ ਕੰਨ ਨਾ ਛੋਟਾ ਹੁੰਦਾ ਤੈਨੂੰ ਹੋਰ ਪਾ ਦਿੰਦਾ ਕੰਨ ਛੋਟਾ ਕੰਨ
ਉਹ ਪੱਟ
ਬੰਦੇ
ਛੋਟਾ
ਸੁਥਰੀ ਆ ਪੱਟ ਸੁਥਰੀ ਆ।
ਇਹ ਲੈ ਪੱਠ ਵੀ ਚੰਗੀ ਹੈ
ਸਾਫ ਬਹੁਤ ਹੈ ਜੀ ਪੱਠ
ਉਹ ਕੰਨ ਛੋਟਾ
ਉਹ ਪੱਠ ਕੰਨ ਛੋਟਾ ਏਡਾ ਛੋਟਾ ਹੈ ਕੰਨ ਕਮਾਲ ਹੈ।
ਆ ਇਧਰ ਖੀਰੀ
ਮੂੰਹ ਦੀ ਤਾਂ ਵੇਖ ਲੈ ਪੱਠ ਕੀ ਚੀਜ਼ ਹੈ।
ਉਹ ਪੱਠਾਂ ਦੀਆਂ ਤੇਰੇ ਸਾਹਮਣੇ 13 ਦੀਆਂ ਦੋ।
ਅ, ਅ, ਦੇਸੀ ਅ, ਉਹ ਲੈ ਕਿਹੜੀਆਂ
ਹਾਂ ਸਾਢੇ ਛੇ ਨੂੰ ਪੈ ਗਈ ਉਹ
ਅਰੇ ਮੈਂ ਮੱਦੀ ਕਹਿ ਰਹੇ ਲੋਕ
ਆ ਲੈ ਲੈ ਚੱਲ ਮੇਰਾ ਦੇਖ ਇਹ ਨਹੀਂ ਬਣਨਾ ਆਪਣਾ।
ਉਹਦੇ ਤੇ ਇਹਦਾ ਕੰਨ ਮਿਲਾ। ਤੈਨੂੰ ਫੇਰ ਵੀ ਸੱਤ ਕਹਤਾ। ਚੱਲ ਰਹਿਣ ਦੇ ਫਿਰ ਇਹਦਾ
ਲੈ ਕਰੋ ਜੀ ਗੱਲ
ਇਹਦਾ ਨਿਬੇੜ
ਨਹੀਂ ਇਹ ਨਹੀਂ
ਕਰੋ ਬਾਈ ਦੇ
ਬਸ ਫਿਰ
ਇਹ ਤਾਂ ਲਾ
ਕਰ ਦੋ ਪਕੜ ਲਾ
ਜੇ ਮੁੱਲ ਲਾਵੇ ਤਾਂ ਅਗਲਾ ਦੇ ਦੇ। ਜੇ ਮੁੱਲ ਹੀ ਨਹੀਂ ਲੱਗਦਾ ਫਿਰ ਫਾਇਦਾ ਕੀ
ਬੰਦ ਤੋਂ ਲਾ ਲਓ ਉਧਰ
ਇੱਕ ਅੱਧਾ ਹੁਣ ਹੋਰ ਦੇਖ ਲੈ
ਨਾ ਹੀ ਕਰਾ ਲੈ ਬਨੇਰਾ ਨੇ ਕਹੀਆਂ
ਆ ਜਾਓ ਆ ਜਾਓ ਆ ਜਾਓ
ਬੱਕਰੀ ਲਿਖਾਈ ਕਰਾ ਦਿੰਦੇ ਮੈਂ ਕਿਹਾ
ਬੱਕਰਾ ਲੈ ਲਾਂਗੇ ਹੋਰ ਬੰਦੀ ਯਾਰ ਇਹ ਪੱਟ
ਕਰਾਉਂਦੇ ਕਰਾਉਂਦੇ ਸਾਰੀਆਂ ਇਕੱਠੀਆਂ ਕਰਾ ਲਾਂਗੇ। ਲਿਖਾਈ ਆ ਜਾਓ ਦਸ
ਮੇਰੇ ਨਾਲ ਪਹਿਲਾਂ ਹੱਥ ਦੀ ਤਾਂ ਮੈਂ ਆਪ ਇੱਥੇ ਹੀ ਰਹਿੰਦੀ
ਸੱਤ ਦੀ ਖਰੀਦ ਹੈ।
ਆਇਆ ਬਾਬਾ ਤੈਂ ਦੇਖੋ ਕੀ ਹੈ ਬੰਦਾ ਉੱਚੀ ਲਈ ਬੈਠਾ।
ਬੱਕਰਾ ਲੈਣਾ ਬੱਕਰਾ ਉਹ ਘਰੇ ਆ ਹੁਣ ਸਾਹਿਬ ਨੂੰ ਇਹ ਮਰੀ
ਇੱਕ ਇੱਕ ਮਿੰਟ ਯਾਰ ਇੱਕ ਮਿੰਟ ਵੀਰ ਬਣ ਕੇ ਨਾ ਤੁਹਾਡੀ ਆਦਤ ਆ ਨਾ ਪਹਿਲਾਂ ਇੱਕ ਪਾਸਾ ਨਿਬੜ ਲੈਣ ਦਿਆ ਕਰੋ ਯਾਰ।
ਇਹ ਖਿੱਚ ਕੇ ਪਟਵਾ ਤੁਸੀਂ ਵੇਚ ਲਓ ਫਿਰ ਅਸੀਂ ਵਗ ਜਾਂਦੇ ਪਿੰਡ
ਹੋਰ ਯਾਰ ਇੱਕ ਅਗਲੇ ਦਾ ਵਿਕੀ ਜਾਂਦਾ ਅਗਲਾ ਇੱਧਰ ਵਗ ਜੂ ਬੋਲ ਕਿੰਨੇ ਦੀ?
ਦੱਸਿਆ ਨਾ ਮੈਂ ਤੈਨੂੰ।
ਦਸ ਕਿੰਨੇ ਦੀ ਹਾਂ ਨਾ।
ਤੂੰ ਹੀ ਦੱਸ ਨਿਬੇੜ ਬਸ ਹਾਂ ਨਾ।
ਤੂੰ 10 ਗਿਆਰਾਂ ਦਾ ਖੜਾ ਛੱਡਣਾ ਕਹਦੇ ਵੀ ਲਾਸਟ ਇੰਨੇ ਦੀ ਹੈ।
ਨੌ ਦੀ ਪਾ ਲੈ।
ਨਹੀਂ ਵੀ ਜਾਂਦੀ ਨਾ ਉਹਦੀ ਬਾਪਾ ਦੀ ਕਿੱਧਰ ਗਏ?
ਲੈ ਲੈ ਫਿਰ ਗੱਲ ਪੱਟ ਲੈ
ਆ ਦੇ ਇੱਧਰ ਕਰ
ਆ ਬੰਨੋ।
ਹਮ, ਲੈ।
8000 ਇਹਨੂੰ ਪਾ ਦੋ ਜੀ। ਰੱਸਾ ਮਾਰੂ ਜੇ ਬੋਲਿਆ ਵੱਧ ਪੂਰੇ 8 ਦੀ ਇਹ ਹੋਊਗੀ ਜੀ।
ਚੱਲ
ਜਾਓ ਇੱਧਰ
ਅੱਠ ਤੇ
ਲੈ ਐ
ਕਿੱਥੇ
ਬੱਕਰਾ ਇਹਨਾਂ ਦਾ
ਤਾਂ
ਆਪਣੇ ਦੂਜੇ ਮਾਲ ਦੂਜਾ ਮਾਲ ਕਿੱਥੇ ਆ?
ਇਹ ਬੱਕਰਾ ਵੀ ਇਹਦਾ ਹੀ ਆ
ਇਹਦਾ ਹੀ ਇਹਦਾ ਹੀ
ਬੱਕਰਾ ਵੀ ਇਹਦਾ ਹੀ ਹੈ
ਤੇ ਹੁਣ
ਲੋ ਬਈ ਆ ਵੀ ਹੋ ਗਈ
ਆ ਛੱਡੇ ਕੋ ਫਿਰ
ਆਹੋ ਸਾਡੀ ਉਹੀ ਚੱਲੂਗੀ
8000 ਦੀ ਪੱਠ ਦੇਖ ਸਕਦੇ ਹੋ ਤੁਸੀਂ।
ਆਪਣਾ ਗੱਲ ਤੇ ਆਹ ਗੱਲ ਮਾਰ ਵਾਲੀ ਕਰਦਾ
ਥੰਬੀ ਕੋ ਰੇ
ਹੁਣ ਇਹਨਾਂ ਨੂੰ ਤੁਸੀਂ ਕਰੋ ਫਿੱਟ ਫੇਰ ਆਪਾਂ ਅੱਗੇ ਗੱਲ ਤੋਰਾਂਗੇ ਕਦੋਂ ਤੁਹਾਡੇ ਫਿੱਟ ਨਾ ਹੋਈ ਤਾਂ ਆਪਾਂ
ਤੇ ਫਿੱਟ ਫਿਰ ਦੇਖੀ। ਅੱਧ ਕਰਨੀਆਂ ਪੂਰਾ। ਪੱਠ ਪੂਰੇ ਚੰਗਾ ਗੁਲਾਬੀ ਤੇ ਨਾਲੇ ਕਾਲੀ।
ਹੁਣ ਤਾਂ ਠੀਕ ਹੈ।
ਹਾਂ ਤੁਹਾਨੂੰ ਤਾਂ ਉਧਰੋਂ ਨਹੀਂ ਤੁਹਾਨੂੰ ਉਹ ਆਉਂਦੀ।
ਖਾਣ ਤਾਂ ਜਮਾ ਖੀਰ ਗਾ ਬਾਬਾ ਇਹ ਕਹ ਦਿੰਦਾ
ਚੱਕੀ ਤਾਂ
ਉਧਰੋਂ ਨੀ ਲਾਂਬਾ ਖਾਣ ਕੇ ਨੂੰ
ਹੈਲੋ।
ਜੱਟ ਜੀ ਵਾਲੀ ਹੈ
ਬਾਈ ਜੀ ਇੱਕ ਬੇਨਤੀ ਹੋਰ ਆ ਗਈ
ਜੱਤ ਤਾਂ ਝੜ ਜੂਗੀ ਇਹਦੀ ਵੀ ਕੱਚ ਹੈ
ਜੱਤ ਤਾਂ ਝਾੜ ਆ ਲੈ
ਜਿਹੜਾ ਕੋਈ ਵੀਰ ਸੌਦਾ ਕਰੀ ਜਾਂਦਾ ਗਾ ਉਹਦੇ ਸੌਦੇ ਦੇ ਵਿੱਚ ਮੁਰੇ ਪਸ਼ੂ ਨਾ ਲਿਜਾਇਆ ਕਰੋ।
ਠੀਕ ਹੈ ਜੀ ਬੋਲੋ ਜੋੜੀ ਦਾ ਮੁੱਲ ਵੀ
ਜੋੜੀ ਦਾ
ਹਾਂ
ਉਹਨਾਂ ਨੇ ਵੀ ਵੇਚਣੀਆਂ
ਜਾਈਦਾ
ਜੈ ਜੈ ਹਾਂ ਨਾ ਯਾਰ, ਛੋਟੀ ਗੱਲ ਕਰੀ
ਬਈ ਬੱਕਰੀਆਂ
18000 ਰੁਪਏ ਦੋਨਾਂ
ਤੇ ਵੀਰ ਬਣ ਕੇ ਇਹ ਕੰਮ ਨਾ ਕਰੋ।
10 ਦੀਆਂ ਦੇਂਗਾ ਤੂੰ 11 ਦੀਆਂ ਦੇਂਗਾ ਤੂੰ ਕਿੰਨੇ ਦੀਆਂ ਦੇਂਗਾ ਕਿੰਨੇ ਦੀਆਂ ਪਾਉਣਾ ਹੈ?
ਸਹੀ ਲੈ ਜੀ ਪਤਾ ਹੁਣ ਸਹੀ ਲੈ
ਕਿੰਨੇ ਦੀਆਂ ਫਿਰ
ਸਹੀ ਆਪ ਹੀ ਪਾ ਲੈ ਬਾਬਾ ਤੂੰ ਆਪ ਹੀ
ਆ ਵੀ ਪਾ
ਤੂੰ ਆਪ ਹੀ ਕਹਦੇ ਵੀ ਮੈਂ ਹੁਣ ਇੰਨੇ ਦੀਆਂ ਤੇਰਾ
ਪਾ ਲੈ
ਕਿੰਨੇ ਦੀਆਂ ਕਹਿਣਾ ਯਾਰ ਤੂੰ ਨਵੇੜ ਕਿੰਨੇ ਦੀਆਂ 17 ਦਾ ਪਾ
ਮੁੱਲ ਸੁਣ ਲਿਆ। ਨਹੀਂ ਨਹੀਂ 15 ਦੀਆਂ ਵੀ ਨਹੀਂ ਪੈਣੀਆਂ ਜਫਾ
ਆ ਯਾਰ
ਲਾ ਦਿੱਤਾ ਯਾਰ।
ਹਾਂ ਓਕੇ
ਬੋਲ ਕਿੰਨੇ ਪੈਸੇ ਲੈਣੇ ਚਾਚਾ ਜੀ?
ਨੋ ਹੀ ਮੈਂ ਤਾਂ ਆਖਿਆ ਯਾਰ, ਮੈਂ ਕਿਹੜੇ ਬਾਲੇ ਮੰਗੇ ਮੇਰੇ ਤਾਂ ਵਿਕਿਆ ਹੀ ਨਹੀਂ ਕੋਈ
ਜੇ ਤਾਂ ਸੌਦਾ ਕਰਾਉਣਾ ਫਿਰ ਤਾਂ 50 ਲੈ ਲੈ 45 ਲੈ ਲੈ ਉਹ ਤਾਂ ਨਹੀਂ ਮੈਂ ਕਰਦਾ ਗਰਮੀ ਹੈ।
ਸਹੀ ਹੈ ਸਹੀ ਹੈ
ਠੀਕ ਹੈ 7000 ਰੁਪਏ ਦਿਓ ਜੀ।
ਬਹੁਤ ਹੈ ਮੈਂ ਮੈਂ
ਜਾਇਜ਼ ਕਰ
ਤੈਨੂੰ ਮੈਂ ਅੱਠ ਕਹਿੰਦਾ ਤੂੰ ਤਾਂ ਫੇਰ ਵੀ
ਸਾਢੇ ਛੇ ਕਹਿ ਕੇ ਹਟਿਆ
ਚੱਲ
ਕਹਿ ਦੇਣਾ ਸੀ ਥੋੜਾ
ਇਹਨੇ ਸਾ-
75 ਕਰਦੇ ਯਾਰ।
ਇਹਨੇ ਸਾ-
ਚੱਲ 75
ਪਝੱਤਰ ਕਰਦੇ ਆ
ਇਹਨਾਂ ਨੇ ਸਾਢੇ ਛੇ ਕਿਹਾ ਹੈ।
75 ਕਰ ਦੇ ਫੜ ਚੱਲ ਫੜ
ਮੈਂ ਸਾਢੇ ਛੇ
ਛੱਡ ਦੇ ਫੜਾ ਦੇ
ਚੰਗਾ ਯਾਰ ਫੜ।
ਜਾ ਉੱਥੇ ਗੋਲਡੀ ਨੂੰ ਫੜਾਇਆ
ਜਾਂ ਗੋਲਡੀ ਨੂੰ ਫੜਾ ਦੇ।
ਫੜਾ ਦੇ। ਚਾਰ
ਗੋਲਡੀ ਤਾਂ ਖੜਾ।
200 ਰੁਪਿਆ ਵਧੂ ਨਗਦ ਇੱਕ ਦਾ।
ਸ਼ਾਬਾਸ਼
ਨਹੀਂ ਗੱਲ ਸਿਆਣੀ ਆ।
ਤੁਹਾਡੀ ਮੰਡੀ ਚ ਰੌਣਕ ਲਾਉਣ ਦੇ ਮਾਰਿਆਂ ਨੇ ਵੀ ਆਏ ਆ ਮੰਡੀ ਖੁਸ਼ ਕੇ ਭਾਈ ਕੋ ਕਰਕੇ
ਹਾਂ
ਉਹ ਤੇ ਬੰਨ ਦੇ ਇਹਦੇ ਨਾਲ
ਜਾਜੇ ਇਸ ਗੱਲੋਂ ਮੰਨ ਲਿਆ ਨਹੀਂ ਅਸੀਂ ਜਾਂਦੇ ਸੀ ਕਿਤੇ ਉੱਠ ਕੇ।
ਹਾਂ
ਸਹੀ ਗੱਲ ਹੈ।
ਸਹੀ ਗੱਲ ਹੈ
ਨਹੀਂ ਸੀ
ਰੌਣਕ ਦਾ ਹੀ ਹੁੰਦਾ ਮੇਲਾ।
ਤੁਹਾਡੇ ਨਾਲ ਮੰਡੀ ਚੱਲੀ ਜਾਂਦੀ ਹੈ। ਫੇਰ ਹੀ ਫਾਇਦਾ ਜੇ ਚੱਲੂਗਾ।
ਹਾਂ।
ਗਿਣੀ ਮੇਰੇ ਮੈਨੂੰ ਭੁਲੇਖਾ ਲੱਗਿਆ
ਯਾਰ।
ਕੋਈ ਨਹੀਂ ਕੋਈ ਨੀ। ਆ ਕਿੰਨੇ ਆ ਗਏ?
ਤਿੰਨ ਇਹਨੂੰ ਤਜਰਬਾ
ਦੋ
ਤਿੰਨ ਬਈ
ਨੇੜੇ ਦਾ ਨੇੜੇ ਨਾਲੇ
ਚਾਰ
ਆ ਵੀ ਆ ਆ ਵੀ ਲਿਆ ਮੂਰੇ
ਮੰਡੀ ਦਾ ਫਰਕ ਆ
ਪੰਜ
ਹੂੰ ਨਹੀਂ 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 ਬਈ ਆਪਾਂ
ਜਾਂ ਚੱਲ ਪਏ ਤਾਂ
ਚੱਲਦੇ ਕਰ
ਛੇ
ਤਾਂ
ਇਹ ਤਾਂ ਹੈ ਹੀ।
ਸੱਤ ਲਿਖਾਈ ਕਰਾ ਕੇ ਆਓ
ਕਰਕੇ ਗਏ ਆ ਕੰਮ ਆਪਦਾ
ਬਸ ਤੂੰ ਆਹ ਕਰ। ਇੱਕ ਦੋ
ਨਾ ਹੁਣ ਇਹਦੇ ਨਾਲ ਬੜੀ ਸੌਦੇਗਿਰੀ ਕਰਨੀ ਹੈ ਨਾ ਕੋਈ ਠੀਕ ਹੈ ਕਿ ਨਹੀਂ
ਛੇ ਚੱਲ ਹਜ਼ਾਰ ਉੱਥੇ ਦੇ ਦੇ ਦਿਓ ਘਰੇ ਜਾ ਕੇ ਹੁਣ ਤਾਂ ਹੈ ਇਹ ਨਾਲ ਆਊਗਾ।
ਜਾ ਕੇ ਉੱਥੇ ਆਵਾਂਗੇ
ਕਿੰਨੇ ਦੀ ਕਰਤੀ?
ਬ- ਪਤਾ ਨਹੀਂ ਕਿੰਨੇ ਰੱਖ ਲੈ ਇਹਨਾਂ ਨੂੰ।
ਆਹ ਫਿਰ ਘਰੇ ਘਰੇ ਲਾ
ਤੂੰ ਰੱਖ ਲੈ ਇਹਨੂੰ 1000 ਰੁਪਏ ਉੱਥੋਂ ਫੜ ਲਿਓ ਜਿੱਥੇ ਅ, 500 ਦੇ ਦਾ ਆਪਾਂ 700 ਦੇਣਾਗਾ ਉਹ ਅ, ਤੁਸੀਂ ਦੇਣਾ ਇਹਨਾਂ ਨੂੰ ਕਿਰਾਏ ਦਾ ਤੇ 1000 ਦੇਣਾ ਇਹਨੂੰ 1700 ਫੜ ਲਈ ਆ ਫੜ ਲਈ
ਹਾਂ ਪੰਦਰ ਹਾਂ ਹਾਂ ਹਜ਼ਾਰ ਹਜ਼ਾਰ ਇਹਦੀ ਪਰਚੀ ਲਿਖਾ ਲਿਆ ਲੈ।
ਕਿੰਨੇ ਦਾ ਹੁਣ ਮੇਰੀ ਕਰਤੀ?
6000 ਆ ਲੈ 1000 ਹੋਰ ਮਿਲੂਗਾ।
ਸੱਤ ਦੀ ਕਰਤੀ।
ਮੈਂ ਤਾਂ ਵਾਲੀ ਘੱਟਾ
ਬੜਾ ਰੱਖਿਆ ਹੀ ਨਹੀਂ ਆਪਾਂ ਤਾਂ ਫਰਕ ਇਹਨੇ
ਫੜ ਲੈ ਕਰਾਂ
ਹੈ ਕਿੰਨੇ ਦੀ
ਤੇਰੇ ਮੰਗੇ ਮੂੰਹੋਂ ਮੰਗੇ ਦੇ ਤੇ ਸੱਤ ਦੀ
ਸੱਤ ਦੀ ਕਰਤੀ 6 ਆਏਗਾ 1000 ਜਦੋਂ ਆਪਾਂ ਪੱਠਾ ਛੱਡਣ ਆਉਂਗੇ 1000 ਘਰੋਂ ਫੜ ਲਿਓ।
ਪੰਜ
ਹੁਣ ਮੈਂ ਦੱਸਦਾ 7100 ਦੀ ਮੈਨੂੰ ਘਰੇ ਪਈ ਹੈ ਜਮਾ।
ਹਾਂ
ਨਹੀਂ ਝੂਠ ਨਹੀਂ ਮਾਰਦਾ।
ਉਹ ਤਾਂ ਠੀਕ ਆ ਫਿਰ
7100 ਦੀ ਮੈਨੂੰ ਘਰੇ ਪਈ ਹੈ।
ਆ ਲੈ
ਆ ਜਾ ਬੱਦਰ ਕਰ ਲੈ ਆ ਆ ਲਿਖਾ ਲਿਆ
7200 ਹੋ ਗਿਆ। 7200 ਹੋ ਗਿਆ।
72 ਦੀ ਕਰਤੀ ਫਿਰ ਹੁਣ ਹੋਰ ਕੀ ਹੋ ਗਿਆ 1000 ਉੱਥੇ ਲੈ ਲਈ
ਆ ਲਿਖਤ ਕਰ ਲੈ
7200 ਹੋ ਗਿਆ।
ਕਿਉਂ ਟੈਨਸ਼ਨ ਲੈਣਾ ਆ ਲੈ ਫੜ ਆਪ ਹੀ ਲਿਖਾਈ ਕਰ ਤੇ ਪਰਚੀ ਲਿਆ ਦੇ।
ਆ ਲਿਖਾਈ ਕਰਾ ਲਿਆ ਦ- ਮੇਰਾ ਨਾਮ ਦਲਜੀਤ ਸਿੰਘ ਲਿਖਾ ਰੀਆਂ ਦਾ।
ਪਰਚੀ ਲਿਆ। ਦਲਜੀਤ ਸਿੰਘ ਤੇ ਆਪਣਾ ਦੁੱਲੇ ਵਾਲਾ। ਚਲੋ। ਬਸ ਹੁਣ ਰਹਿਣ ਦੇ।
ਲਓ ਵੀ ਆ ਵੀ 7000 ਦੀ ਹੋ ਗਈ ਇੱਕ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ
ਚਲੋ ਬੱਕਰੀ ਆਪ
ਇਹਦਾ ਸੌਦਾ ਹੋ ਰਿਹਾ ਲੱਕੀ।
ਨਵੇਂ ਦੰਦ ਆ ਬਈ ਨਾਲੇ ਮੈਨੂੰ ਲੱਗਦਾ ਇਹਦੇ ਯਾਰ ਸਿੱਕੀ ਹੈ?
ਗਰੀਬ ਉੱਚੀ ਗਰੀਬ ਉੱਚੀ ਹੈਗੀ
ਪੂਰੇ ਹੈਗਾ ਸਹੀ ਲਾ ਉਹ ਨਾ ਗੱਲ ਕਰ ਸਹੀ ਲਾ।
ਲਾ ਲਾ ਵੀ ਤੂੰ ਸਹੀ ਯਾਰ
ਨਹੀਂ ਫਿਰ ਇਦੂੰ ਵੱਧ ਨਹੀਂ ਚੱਲਦੀ ਆਪਣੇ ਪਤਾ ਕੀ ਗੱਲ ਮੈਂ ਵੀ ਵੇਚਣੀ ਹੈ
ਉਹ ਤੈਨੂੰ ਮੈਂ ਕਹਿੰਦਾ ਤੂੰ ਹੋਰ ਅੱਧੀ ਬੰਦ ਬੋਲੇ ਫਿਰ ਲੱਗੇ ਤਾਂ ਮੂਰੇ ਪੂਰੇ ਕਰ ਦੇ ਰੇ ਖੜਾ ਤਾਂ ਹੈਗਾ ਹੋਰ ਕਰ ਲਾ ਫਿੱਟ।
ਮਾਲ ਮਾਲ ਮੇਰੇ ਕੋਲੇ ਬਹੁਤ ਖੜਾ ਘਰੇ।
ਪੂਰੇ ਥਣਾਂ ਵਾਲੀਆਂ ਕਰ ਲਾ ਆਹ ਖੜੀ ਆ।
ਪੱਠਾਂ ਦਾ ਬੋਲ ਨਹੀਂ ਫਿਰ ਪੱਠਾਂ ਕਿੰਨੇ
ਲੈਣ ਦੇਣ।
ਹਾਂ।
ਸਹੀ ਗੱਲ ਦੱਸਾਂ ਪੂਰੀ। ਮੈਨੂੰ ਸਾਢੇ ਦਸ ਦੀਆਂ ਪਈਆਂ ਹੋਈਆਂ। ਤੂੰ ਕਿੰਨੇ ਕਹਿਣਾ?
ਫਿਰ ਆਪਾਂ ਦਾ ਯਾਰ ਆਪਦਾ ਦੇਖਣਾ ਨਾ ਹਨਾ।
ਤੂੰ ਆਪਦੀ ਸਮਝ ਨਾਲ ਲਾ ਯਾਰ ਮੰਗਣ ਦਾ ਕੀ ਹੁੰਦਾ ਅਗਲਾ ਤਾਂ ਗੱਲ ਦੱਸੀ ਯਾਰ ਉਹ ਤਾਂ।
ਆਪਾਂ ਤੈਨੂੰ ਸਹੀ ਆਪਾਂ ਤਾਂ ਸਹੀ ਗੱਲ ਦੱਸਤੀ ਵੀ ਸਾਢੇ ਦਸ ਦੀਆਂ ਬਈ ਪਈਆਂ ਹੋਈਆਂ 500 ਰੁਪਿਆ ਦੇ ਦੇ ਭਾਵੇਂ 400 ਦੇ ਦੇ ਭਾਵੇਂ 100 ਰੁਪਿਆ ਨਫੇ ਦਾ ਦੇ ਦੇ ਆਪਾਂ ਨੂੰ ਤਾਂ ਸਹੀ ਸਹੀ ਯਾਰ
ਤੂੰ ਤਾਂ ਦੱਸ ਹੀ ਗਈ
ਹਾਂ।
ਆਪਾਂ ਨੂੰ ਲਾਲਚ ਨਹੀਂ ਵੀਰੇ ਆਪਾਂ ਨੂੰ
ਉਹ ਘਟਾ ਦੇ ਤੇਰੀ ਮਰਜ਼ੀ।
ਦੋਹਾਂ ਦਾ ਰੁਪਿਆ 10000 ਦੇ ਦੇਣਾ।
ਲਾਲਚ ਨਹੀਂ ਉਹ 500 ਮੇਰੇ ਪੱਲੇ ਪਏਗਾ ਹਾਂ ਦੋ ਦਾ ਨਹੀਂ ਧੱਕਾ ਧੱਕਾ।
ਤੂੰ ਕਿੰਨੇ ਕਹਿਣਾ?
ਕੀ?
ਪ-
ਮੈਂ ਤਾਂ ਇਹਨੂੰ ਐ ਕਹਿੰਦਾ ਵੀ 10500 ਦੀ ਇੱਕ ਪਈ ਵੀ ਆਹ ਬਾਬਾ ਨਾਲ ਆ।
ਸਾਢੇ ਦਸ ਦੀਆਂ ਪਈਆਂ ਮੈਨੂੰ ਕਹਿੰਦਾ
ਸਾਢੇ ਦਸ ਦਸ ਦੀ ਇੱਕ 21000 ਹੋ ਗਿਆ।
ਆ ਜੱਗੀ ਜੱਗੀ ਕਿੱਥੇ ਆ? ਜੱਗੀ ਕੋਲੇ ਆ।
11000 ਨਫਾ ਹੋ ਰਿਹਾ ਫਿਰ ਤਾਂ ਤੈਨੂੰ ਓਏ।
ਕਿਵੇਂ?
ਤੈਨੂੰ।
ਮੈਨੂੰ ਨਫਾ ਕਰ 11 ਦਾ ਕਾਹਦਾ ਮਿਲ ਗਿਆ?
ਘਾਟਾ ਕਹਿ
ਘਾਟਾ ਹਾਂ
ਦਸ ਹੀ ਲੱਗ ਰਿਹਾ ਦੋਨਾਂ ਦੇ ਫਿਰ।
ਹੁਣ ਲੈ ਲਾ ਬੱਕਰੀ ਉਹ।
ਪੈਂਦੀ ਇੱਕ ਹੀ ਦੀ ਆ।
ਉਹਨਾਂ ਨੂੰ ਕਰੋ ਬੱਕਰੀ।
ਨਹੀਂ ਪਈਆਂ ਹੋਈਆਂ ਆਪਾਂ ਨੂੰ ਬਾਬਾ ਵੀ ਉਹਦੇ ਨਾਲ ਹੀ ਸੀ।
ਹੂੰ
ਕਿੱਥੋਂ ਲੈਤੀਆਂ ਸੀ ਆਪਾਂ
ਤਾਂ ਹੀ ਤੈਨੂੰ ਕਹਿ ਰਿਹਾ ਵੀ 11000 ਨਫਾ ਹੀ ਮਿਲ ਰਿਹਾ।
ਮੈਂ ਨਹੀਂ ਸੀ ਨਾਲ।
ਜੱਗੀ ਸੀਗਾ।
ਜੱਗੀ ਸੀਗਾ ਧਨੌਲੇ ਨਹੀਂ ਅਸੀਂ ਆ ਇੱਥੇ ਹੋਊਗਾ।
ਜੱਗੀ ਕਿੱਥੇ ਆ ਧਨੌਲੇ ਜੱਗੀ ਕਿੱਥੇ ਆ?
ਉਹ ਇਸ ਗੱਲ ਝੂਠ ਹੈ ਹੀ ਨਹੀਂ ਯਾਰ ਤੁਹਾਨੂੰ ਪਤਾ ਹੈ।
ਜੱਗੀ ਓਏ।
ਆਪਣਾ ਹੈ ਜੱਗੀ ਹੈ ਤੇਰੇ ਨਾਲ ਅੱਗੇ ਲੱਕੀ ਓਏ।
ਨਹੀਂ ਬੰਦਾ ਕਈ ਵਾਰ ਜੱਗੀ ਨਾ ਬਾਈ ਡੂਢ ਮਹੀਨਾ ਅਗਲਿਆਂ ਨੇ ਕਹਿ ਕੇ ਦਿੱਤੀਆਂ ਸਾਰੀਆਂ ਕਿੰਨੀਆਂ
ਤੇਜ਼ ਆ ਕੰਮ ਯਾਰ
ਉਰੇ ਕਰੀ ਓਏ
ਖੜੀਆਂ। ਵੀ ਗਾਰੰਟੀ ਕੋਈ ਨਹੀਂ।
ਯਾਰ ਨਹੀਂ ਕੁਛ ਨਹੀਂ ਹੈਗਾ ਹਾਂ
ਧਾਰਾਂ ਮਾਰੀ ਬੱਕਰੀ ਹੁਣ।
ਥਾਂ ਤਾਂ ਚੱਲੂਗਾ ਚੱਲਦਾ ਥਾਣਾ।
ਨਹੀਂ ਥਣ ਤਾਂ ਚੱਲਦਾ।
ਖਾਣ ਤਾਂ ਚੱਲੂਗਾ। ਦੇਣੀ ਕਿੰਨੇ ਦੇ ਰੱਖੀ ਫਿਰ?
ਮੈਂ ਤਾਂ ਯਾਰ ਹੁਣ ਸਾਫ਼ ਗੱਲ ਦੱਸਤੀ ਮੈਨੂੰ ਤਾਂ 500 ਨਫੇ ਦਾ ਦੇ ਜੋ ਵਾਧੂ ਆ 100 ਦੇ ਜੋ ਤਾਂ ਵਾਧੂ ਆ
ਹੁਣ ਤੂੰ ਲੈ ਰਿਹਾ ਬਾਈ?
ਕਿੰਨੇ ਦੀ ਲਈ ਆ ਮੈਂ ਲੈ ਲੂੰ ਬੱਕਰੀ ਦਾ
ਹੈ?
ਠੀਕ ਹੈ ਠੀਕ ਹੈ
ਇਹ ਮੈਨੂੰ ਆਪਾਂ ਨੂੰ ਜੰਗੀਰ ਸਹੀ ਗੱਲ ਦੱਸਾਂ ਆਪਾਂ ਨੂੰ 14 ਨੂੰ ਪਈਆਂ ਹੋਈਆਂ ਸਾਰਾ ਆਹ। ਕੋਈ 13.5 ਨੂੰ ਕੋਈ 14 ਨੂੰ
ਊਂ ਹੀ ਅੱਖਾਂ ਮੀਚ ਕੀ ਦਾ
ਨਹੀਂ ਇਹ ਤਾਂ 2000 ਇਹਨੇ ਅੱਡ ਲਈਆਂ ਨੇ ਵੀਰੇ।
ਆਹੋ ਆਹੋ ਇਹ ਤਾਂ ਉਹੀ ਬੋਲੀ ਯਾਰ ਸਾਨੂੰ ਪੁੱਛ ਸਾਨੂੰ
31000 ਦੀ ਜੋੜੀ ਲਈ ਆ ਮੈਂ ਦੱਸਦਾ ਤੈਨੂੰ ਖੁੱਲ ਕੇ ਤਾਂ ਨਹੀਂ ਦੱਸਦਾ
ਲੈਤੀ ਵੀ ਰਾਜ ਬਾਬੇ ਤੋਂ ਆ ਪਿਛਲੀ ਮੰਡੀ।
ਹਾਂ
ਸੁਣ ਲਾ ਗੱਲ ਮੇਰੀ ਵੀਡੀਓ ਵੀ ਪਈ ਆ ਇਹਨਾਂ ਦੀ। ਐ ਦੱਸ ਅਗਲੇ ਨੂੰ 13 14 ਵਾਲਾ ਦੜਾ ਕੀ ਬਣਾਵੇਂਗਾ ਫਿਰ?
ਵੀਡੀਓ ਦਿਖਾ ਸਕਦੇ ਆ
ਹੂੰ ਦੜਾ ਉਹੀ ਤਾਂ ਗੱਲ ਆ ਉਹ
ਕਿਹੜੀ ਆ 14 ਵਾਲੀ ਤੇ
ਉਹ ਤਿੰਨ ਸਾਢੇ ਦਸ ਦੀ ਭਾਜਾ ਤਿੰਨ ਪੱਠਾਂ ਨੇ।
ਨਾਰਮੇ ਚ ਬੱਕਰੀਆਂ ਫਿਰਦੀਆਂ ਓਏ
ਉਹ ਨਰਮੇ ਦੇ ਪੱਠ- ਬੱਕਰੀਆਂ ਫੜੋ।
ਤੂੰ ਜਿਵੇਂ ਖਰੀਦੀਆਂ ਨੇ
ਨਰਮ ਆਪਣੇ ਹੀ ਆ ਇਹ ਤੇ
ਹਾਂ
ਉਵੇਂ ਦੱਸ ਨਾ ਅਗਲੇ ਨੂੰ ਆਖੂ ਮੁੜ ਕੇ ਤੂੰ ਇੱਥੇ ਬਿਲਕੀ ਜਾਵੇਂਗਾ ਘਾਟੇ
ਫਿਰ ਇਹ ਤਾਂ ਫਿਰ ਖਾਣੀ ਨਹੀਂ ਇੰਨਾ ਕੁ ਤਾਂ ਉਰਲਾ ਉਰਲਾ ਤਾਂ
ਘਾਟੇ ਨਾਲ ਤਾਂ ਬਾਤ ਉਹਨਾਂ ਨੇ ਕਿਤਾ ਬਚਾ ਲਈਏ
ਵਾਧੇ ਨੂੰ ਬਾਈ ਯਾਰ।
ਕਿਉਂ ਇਹਦੇ ਇਹਦੇ ਚ ਪਤਾ ਪੱਠੇ ਆ ਤੇ ਜਾਂ ਇਹਦੇ ਪੱਠੇ ਕੱਢੇ ਵੇ ਹੁਣ। ਫੇਰ ਨਹੀਂ ਛੇਤੀ ਵੜਦਾ ਬਾਈ
ਲਓ ਕੱਲ ਨੂੰ ਮਰਵਾ ਦਾਂਗੇ ਸੀਲਰ ਚੱਲ ਉਹ ਨਿਬੇੜ ਤੂੰ ਲੈਣਾ ਨਿਬੇੜੋ
ਲੈ ਲੈ ਫਿਰ ਤੂੰ ਮੈਂ ਤਾਂ ਨਹੀਂ ਲੈ
ਵੇੜ ਰਿਹਾ ਮਾਂ ਨੂੰ ਦਵਾ ਦੇਣਾ।
ਉਹ ਪਿੱਛੇ ਹੋ ਗਿਆ
ਉਹ ਤਾਂ ਬਾਅਦ ਚ ਆ ਯਾਰ
ਓ ਯਾਰ ਮੈਂ ਦੱਸਤਾ ਗੋਲਡੀ ਤੈਨੂੰ ਬਾਬੇ ਤੋਂ ਲਈਆਂ ਨੇ 31000 ਦੇ ਪਿਛਲੀ ਮੰਡੀ।
ਬਸ ਗੱਲ ਨਿਬੜ ਗਈ
ਇਹ ਵੀ ਇੱਥੇ ਸੀ ਇਹ ਵੀ ਇੱਥੇ ਸੀ ਹਾਂ
ਲਈਆਂ ਇੱਥੇ ਸੀਗਾ ਆਪਾਂ ਦਾ ਤਾਂ ਸਾਰਾ ਵੀਡੀਓ
ਨਹੀਂ ਇੱਥੇ ਸੀ ਇਹ ਵੀ।
ਆਪਾਂ ਤਾਂ ਮੈਂ ਤਾਂ ਵੇਖੀ ਨਹੀਂ ਵੀਡੀਓ ਮੈਂ ਤੈਨੂੰ ਕਹਿੰਦਾ ਇਹ ਸੌਦਾ ਆ ਜਾਂਦੇ ਸੀ ਕਰੀ ਆਪਾਂ ਨੂੰ ਪਤਾ ਕਿੰਨੇ ਦੀਆਂ ਲੱਤੀਆਂ
ਨਹੀਂ 31 ਨੂੰ ਲਈਆਂ ਗੋਲਡੀ।
ਨਹੀਂ ਕੱਤੀ ਦੀਆਂ ਲੈਤੀਆਂ 30 ਦਾ ਉਹਨੇ ਆਖਿਆ 30 ਦੀਆਂ ਆਈਆਂ।
ਹਾਂ ਚਲੋ
ਮੈਂ ਵੀ 1000 ਰੁਪਏ ਨਫਾ ਮੈਂ ਵੀ 1000 ਨਫਾ ਦਾ ਚੱਕਾ
ਨਹੀਂ ਉਹਨੇ ਵੀ ਐਂ ਲਈਆਂ ਹੋਈਆਂ ਸੀਗੀਆਂ 15 ਨੂੰ ਲਈਆਂ ਸੀ ਉਹਨੇ।
ਆਹ ਉਹਨੇ ਮੈਨੂੰ ਕੱਲ ਦੱਸਿਆ ਕਹਿੰਦਾ ਮੈਂ ਵਾਹ ਨੂੰ ਪੈਂਦੇ ਉਹਨੇ ਮੈਨੂੰ ਦੱਸਿਆ ਕਹਿੰਦਾ ਇੱਕ ਇੰਨੇ ਦੀ ਪੈਂਦੀ ਮੈਨੂੰ।
15 ਨੂੰ ਲਈਆਂ ਸੀ 15 ਨੂੰ ਝੂਠ ਨਹੀਂ ਹੈਗੀ ਗੱਲ ਭੋਰਾ ਵੀ ਇਹ ਤਾਂ ਮੰਨਣ ਵਾਲੀ ਗੱਲ ਨਾ ਨਾ ਲਈਆਂ ਨੇ 15 15000 ਨੂੰ।
ਜੋੜੀਆਂ ਇਹ ਕਹਿੰਦਾ ਫਿਰ ਸਾਨੂੰ ਉਹ ਸ਼ੋ-
ਆਪਾਂ ਨੂੰ ਕੋਈ ਚੱਕਰ ਨਹੀਂ
ਆਹੋ ਇਹ ਤਾਂ
ਸ਼ੋਭਾ ਨੀ
ਹਾਂ ਐਵੇਂ ਤੈਨੂੰ ਹੁਣ ਮੈਂ
ਹੁਣ ਜੱਗ ਦਾ ਨਹੀਂ ਕਹਿ ਰਿਹਾ।
ਸ਼ੋਭਾ ਨਹੀਂ ਦਿੰਦੀ ਗੱਲ।
ਇਹ ਚਾਹੇ ਮੰਡੀ ਦੀ ਦਾਵ ਲਾ ਲਓ ਜਿਵੇਂ ਮਰਜ਼ੀ ਲਾ ਲਓ ਯਾਰ।
ਹਾਂ
ਆਪਾਂ ਐਵੇਂ ਇਹਦੇ ਨਾਲ ਟੋਕਰਾਂ ਮਾਰੀਏ ਫਾਇਦਾ ਕੀ ਆ ਗੋਲਟੀ ਸਵਾਦ ਹੀ ਨਹੀਂ।
ਨਾ ਨਾ
ਲਾ ਕੁਛ ਤਾਂ ਲਾ ਸਹੀ ਲਾ।
ਲਾਉਣਾ ਕਿ ਹੋਰ 500 ਦਵਾਨੇ ਆ। ਚਲ 1000 ਦਵਾਨੇ 11 ਦਵਾਨੇ ਹੁਣ ਦੇਖ ਲੈ ਘਾਟਾ ਚੱਲਨੇ ਭਾਈ। ਹੁਣ ਸਾਨੂੰ ਬੋਲਣਾ ਪਊਗਾ ਹਰ ਕਰਦੇ ਨੂੰ ਭਾਈ।
ਹਾਂ ਠੀਕ ਆ।
ਜਦੋਂ ਤੂੰ ਕਹੀ ਜਾਂਦਾ ਫਿਰ ਹੁਣ
ਘਾਟਾ ਇੰਨਾ ਬਾਹਲਾ
ਹੂੰ
ਹੁਣ ਸਾਨੂੰ ਬੋਲਣਾ ਤਾਂ ਪਊਗਾ ਹੀ।
ਇੰਨਾ ਬਾਹਲਾ ਘਾਟਾ
ਉਹ ਤਾਂ ਸਾਨੂੰ ਵੀ ਪਤਾ ਹੁਣ ਸਾਰਿਆਂ ਨੂੰ ਪਤਾ ਗੱਲ ਨੰਗੀ ਹੈ।
ਨਹੀਂ ਫਿਰ ਤੂੰ ਕਾਹਤੋਂ ਘਾਟਾ ਪਾਉਣਾ ਬਈ?
ਹਾਂ ਫਿਰ ਤੂੰ ਕਿਉਂ ਪਾਉਣਾ ਘਾਟਾ? ਜੇ ਤੈਨੂੰ
ਮੈਥੋਂ ਮੰਡੀਆਂ ਤੇ ਨਹੀਂ ਨਾ ਜਾਈਦਾ।
ਉਹ ਜੇ ਅੱਜ ਨੂੰ ਘਾਟਾ ਪਊ ਗਾਹਾਂ ਗਾਹਾਂ ਨੂੰ ਸਿਆਣਾ ਹੋ ਕੇ ਲਊ
ਇਹ ਤੂੰ ਲੈਣੀ ਹੀ ਨਹੀਂ ਸੀ
ਗਾਹਾਂ ਨੂੰ ਸਿਆਣੇ ਹੋ ਗਏ ਗਾਹਾਂ ਨੂੰ ਲੈਂਦੇ ਨਹੀਂ
ਉਹ ਗਾਹਾਂ ਨੂੰ ਸਿਆਣਾ ਹੋਊਗਾ ਹੁਣ। ਬੋਲੀਏ ਕੀ ਉਹ ਉੱਥੇ ਖੜਾ ਹੈ।
ਫਿਰ ਉਹਦਾ ਤਾਂ ਕੋਈ ਫਾਇਦਾ ਨਹੀਂ ਬਾਈ ਯਾਰ ਤੇਰੇ ਵੇਖ ਜੇ ਸਾਰੀਆਂ ਚੱਲਦੀਆਂ ਤੂੰ ਚੱਲ
ਨਹੀਂ।
ਉਹ ਤਾਂ ਪਹਿਲਾਂ ਹੀ ਗੱਲ ਵਰਤੀ ਸੀ।
ਯਾਰ ਤੇਨੇ ਜਿੰਨੇ ਦੀਆਂ ਮਰਜ਼ੀ ਲੈ ਲਈਆਂ ਦੋਨੇ ਬੱਕਰੀਆਂ। ਅਛਰੂਆ ਦੋ ਆ ਦੂਜੀ ਵੀ ਦੇਖ ਓਏ ਇੱਧਰ ਆ। ਜੇ ਨਹੀਂ ਬਾਈ ਹੁਣ ਮੁੜਦਾ ਫਿਰ।
ਨਹੀਂ ਠੀਕ ਆ ਫਿਰ।
ਕਿਉਂ ਬਈ? ਉਹ ਪੱਟ ਪਰਲੀ ਦੇ ਦੰਦ ਥਣ ਵੀ ਦੇਖ ਲਾ। ਹੁਣ ਆਪਾਂ ਤਾਂ ਆਪਦੀਆਂ ਪਾਸ ਕਰਕੇ ਲਈਆਂ ਕੱਲ੍ਹ ਨੂੰ ਤੈਨੂੰ ਲਾਂਭਾ ਥੋੜੀ ਦੇਣਾ। ਥਣ ਥੁਣ ਦੇਖ ਲਾ ਬਾਈ।
ਆਪਣੇ ਨਾਲ ਖਰੀਦਣੀਆਂ ਹੋਈਆਂ
ਅਸੀਂ ਤਾਂ ਵੀਰੇ ਆਪਦੀ ਤਸੱਲੀ ਕਰਕੇ ਲਵਾਂਗੇ।
ਤੁਸੀਂ ਤਾਂ ਤਸੱਲੀ ਕਰਕੇ ਲੈਣੀ
ਇੰਚ ਇੰਚ ਦੀ ਤਸੱਲੀ ਕਰੋ ਬਾਈ।
ਹੈਂ?
ਪਾਸੇ ਪਾ ਗਈ।
ਪਾਸੇ ਦਾ ਕਿੱਥੋਂ ਪਾ ਗਈ?
ਓਏ ਆ ਦੇਖ
ਚੱਲ ਕੋਈ ਨਾ ਪਾ ਗਈ ਹੂ। ਚੱਲ ਕੋਈ ਨਾ ਪਾ ਗਈ ਹੂ। ਦੰਦ ਵੱਡੇ ਸੀ ਚੱਲ ਪਾ ਜਾਂਦੀ ਆ।
ਯਾਰ ਤੇਨੇ ਜਿੰਨੇ ਦੀਆਂ ਮਰਜ਼ੀ ਲੈ ਲਈਆਂ ਵੀਰੇ ਠੀਕ ਆ 24000 ਦੀ ਜੋੜੀ ਪਾ ਲੈ।
12 ਦੇ ਭਾਅ ਨੂੰ ਪਾਉਣਾ ਭਾਈ।
ਮਾੜਾ ਜਿਹਾ।
ਲੈ ਕਹਿੰਦਾ ਅਸੀਂ ਫਿਰ ਕਿੱਥੇ ਵੇਚਾਂ ਕਿਉਂ ਗੋਲਟੀ?
ਮਾੜਾ ਜਿਹਾ ਇੱਕ ਹੋਰ।
ਲੈ ਕਹਿੰਦਾ ਮਾੜਾ
ਝਟਕਾ ਹੋਰ।
ਹਾਂ।
ਇੱਕ ਝਟਕਾ
ਫੜਾ ਦੀਆਂ ਆਪਾਂ ਮੈਂ ਮੰਨ
ਆਪਾਂ ਵੀ ਵੇਚਣੀਆਂ ਨੇ।
ਹੈ ਤਾਂ ਵੇਚਿਆ
ਤੂੰ ਤਾਂ ਵੇਚ
ਖਰਚੇ ਵੀ ਨੇ।
ਵਿਕ ਜਾਣਗੀਆਂ ਤੇ ਉਹਦੀਆਂ ਪਾ ਲਾ।
ਖਰਚੇ ਵੀ ਨੇ ਸਾਲੇ।
ਚੱਲ ਪਾ ਲਾ ਯਾਰ, ਪਾ ਲਾ ਤੇਰਾ ਬੰਦਾ ਸਿੱਧਾ ਹੀ ਹੋਇਆ ਪਿਆ ਯਾਰ ਹਾਂ। ਚੱਲ
ਉਹਦਾ ਚੱਲ ਇਹ ਕਹਿੰਦਾ ਦੇਣੀਆਂ ਨੇ ਆਪਣਾ ਤਾਂ ਦਿਲ ਵੀ ਨਹੀਂ ਮੰਨਦਾ ਲੈਣ ਨੂੰ। ਬੱਕਰੀਆਂ ਵਾਲੀਆਂ ਖੜੀਆਂ ਵਾਧੂ।
ਚੱਲ ਇੱਕ ਹੋਰ ਕਰ ਦੇ ਯਾਰ ਠੀਕ ਹੈ? ਚਲੋ।
ਕੱਢ ਜੋੜੀ।
ਹੈਂ ਜੀ। ਆ ਹੁਣ ਜੇ ਤੂੰ ਨਹੀਂ ਮੁੜਦਾ।
ਲਓ ਵੀ ਆਹ ਬੱਕਰੀ ਹੋ ਗਈ ਇੱਕ ਸੂਣ ਵਾਲੀ ਹੈਗੀ। ਤੇ
ਠੀਕ ਆ ਯਾਰ ਜੇ ਹੁਣ
ਇੱਕ ਆਹ ਹੋ ਗਈ ਬਾਈ।
ਲਿਆ ਫੜ ਲਿਆ ਮੈਂ ਕਿਹਾ ਤੁਸੀਂ ਵੀ ਲਾਓ ਕੁਛ।
ਜਿਹਦਾ 9000 ਦਾ ਹੁੰਦਾ ਤਾਂ ਦੇ
ਹੁਣ ਤਾਂ ਕਰ ਭਾਈ ਰੜਕ ਚੋਂ ਕਣਕ ਕੱਢਤੀ ਇਹਦਾ ਗੱਲ ਮੰਨਣ ਵਾਲੀ ਇਹ ਦਲਾਲ ਨੇ। ਹਾਂ ਪੂਰੇ ਬਰਾਬਰ ਦੀ ਟੱਕਰ ਦਾ ਮੁੱਲ ਹੈ।
ਵੜਦੀ ਨਹੀਂ ਉਹ
ਚਲੋ ਜੀ ਕੋਈ ਗੱਲ ਨਹੀਂ ਤੁਹਾਡਾ ਮਾਲ ਹੈ।
ਲਿਆ।
ਬਾਪੂ ਧੰਦਾ ਧੰਦਾ ਕਿੰਨੇ ਦਿਆ?
ਗੱਡੀ।
ਮੈਂ ਪਰ ਸੌ ਪਾ ਕੇ ਦਾ ਸੌਦਾ ਨਹੀਂ ਕਰਦਾ। ਨਹੀਂ ਗੱਲ ਪਾਉਣ ਵਾਲੀ ਤਾਂ ਗੱਲ ਹੀ ਨਹੀਂ ਇਹਦੇ ਚ। ਗੱਲ ਪਾਉਣ ਵਾਲੀ ਗੱਲ ਤੇ ਵੇਚਣ ਵਾਲੀ ਗੱਲ ਜਾ।
ਗੱਲ ਕਰੋ ਠੰਡ ਵਾਲੀ ਪਿਆਰ ਵਾਲੀ।
ਪਿਆਰ ਵਾਲੀ ਠੰਡਕ ਵਾਲੀ ਗੱਲ ਕਰ।
ਬੋਲੀ ਵਧੀਆ ਬੋਲੋ ਪ੍ਰੇਮ ਨਾਲ ਹਰ ਇੱਕ ਨੂੰ।
ਅਜੇ ਤਾਂ ਕਹਿੰਦਾ ਪਹਿਲੀ ਵਾਰ ਵੇਚਣਾ ਤੇਰਾ ਵਿਕੇ ਪਰ ਵਿਕੂ ਭਾ ਨਾਲ।
ਸੌਦਾ ਹੋਵੇ ਨਾ ਹੋਵੇ ਗੱਲ ਵੱਖਰੀ ਹੈ।
ਧੰਦਾ ਧੰਦਾ
ਆਹ ਬੱਕਰੇ ਦਾ ਆਹ ਬੱਕਰਾ।
ਅਸੀਂ ਕਿਹੜਾ ਕਹਿੰਦੇ ਵੀ ਤੇਰਾ ਚੋਰੀ ਦਾ ਵੀ ਇੱਥੇ ਛੱਡ ਕੇ ਜਾਏਗਾ। ਜੇ ਵੇਚਣਾ ਹੈ ਤੁਹਾਨੂੰ ਵੇਚ।
ਨਹੀਂ ਗਿਆ ਇੱਥੋਂ ਤੋਂ ਆਇਆ ਤਾਂ ਕੋਈ ਤਾਂ
ਤੁਸੀਂ ਕੱਢੋ ਹੋਰ ਕਰੰਟ ਯਾਰ। ਹੋਰ ਕੱਢੋ ਕਰੰਟ।
ਇਹਨਾਂ ਨੂੰ 2000 ਮੂਹਰੇ ਹੈ। ਹੋਰ 500 ਪਾ ਦੇਣਾ ਚੱਕ।
ਨਹੀਂ ਇਹਨਾਂ ਗੱਲਾਂ ਨੂੰ ਤਾਂ ਛੱਡ ਤੂੰ।
ਕਿਹੜੀਆਂ ਫੜਾਂ ਉਹ ਦੱਸ ਦੇ ਤੇ ਇਹਨਾਂ ਨੂੰ ਛੱਡਤੀਆਂ।
ਜਿਹੜੀਆਂ ਮੈਂ ਬੋਲਦਾ।
ਉਹ ਨਹੀਂ ਨਾ ਫੜੀਆਂ ਜਿਹੜੀਆਂ ਜਿਹੜਾ ਲੈਂਦਾ ਉਹਦੇ ਵਾਲੀ ਵੀ ਫੜਨੀ ਪਊ ਨਾ ਗੱਲ।
ਬਾਬਾ ਗੁੱਸਾ ਕਰਦਾ ਨਾ।
ਇਹਨਾਂ ਗੱਲ ਫੜੀ ਜਾਂਦੀ
ਬਾਈ ਕੱਟੀ ਕੈਂਚੀ ਤਾਂ ਰੁਪਿਆ ਇਹਨਾਂ ਦੀ।
100 ਰੁਪਏ 20 ਮੰਗ ਕੇ 17 ਕਹਿੰਦਾ ਤੁਸੀਂ ਦੱਸ ਦਿਓ 17 ਦਾ ਹੈਗਾ ਬਈ ਇਹਨਾਂ ਨੂੰ ਪਰਤਾ ਲੱਗ ਜੂ ਹਾਂ।
ਪ੍ਰਧਾਨ ਦੱਸੋ ਇੱਥੇ ਕੌਣ ਗਲਤ ਹੈ ਮੁੱਲ ਲਾਉਣ ਵਾਲਾ ਗਲਤ ਹੈ ਕਿ
ਦੱਸ ਦਿਓ ਵੀ 17 ਦਾ।
20000 ਰੁਪਏ ਮੰਗਿਆ ਬਾਬੇ ਨੇ ਬੱਕਰਾ ਦੇ ਦਿੱਤਾ
ਮੁੱਲ ਇਹ ਲਾ ਰਿਹਾ 9500 ਰੁਪਇਆ 20 ਮੰਗ ਕੇ ਇਹ ਬਜ਼ੁਰਗ ਕਹਿੰਦੇ ਨੇ 17000 ਰੁਪਇਆ ਆਈ ਇਹ ਗੱਲ?
ਆਈ ਹੈ।
ਤਾਂ ਯਾਰ ਪੂਰਾ 10 ਕਰ ਦੋ।
ਆ ਲਓ ਜੀ ਹੋ ਹੋ ਗਿਆ।
10 ਵੀ ਕਰਨਾ ਸੰਗਤ ਦੇ
ਸੰਗਤ ਦੀ ਨਹੀਂ ਮੋੜਦੇ। ਸੰਗਤ ਦੀ ਨਹੀਂ ਮੋੜਦੇ ਹਾਂ। ਆ ਚੱਕ ਫੜ ਦਸਾਈ।
ਨਹੀਂ ਲੈਂਦਾ।
ਲੈ ਫੜ।
ਨਹੀਂ ਲੈਂਦਾ।
ਕਿੰਨੇ ਦਾ ਦੇਣਾ ਫਿਰ ਲੈਣ ਦਾ ਹਾਂ ਨਾ।
17 ਲਊਂਗਾ।
ਮਾੜਾ ਜਿਹਾ ਭਾਈ ਤੂੰ ਵੀ
ਘਟਾਉਣਗੇ ਹੀ ਆ
ਸਾਮੀ ਜੀ ਗੱਲ ਕਹਿ ਦਿਓ
ਸਾਰੇ ਬਾਪੂ ਨੂੰ ਠੱਗੀ ਮਾਰਨ ਨੂੰ ਫਿਰਦੇ ਹੋ ਸਾਰੇ ਹੀ ਯਾਰ।
ਨਹੀਂ, ਨਹੀਂ, ਇੱਕ ਮਿੰਟ ਜੀ ਇੱਕ ਮਿੰਟ।
ਕੋਈ ਪੱਖ ਦਾ ਤਾਂ ਹੈ ਹੀ ਨਹੀਂ ਯਾਰ। ਕੋਈ ਪੱਖ ਦਾ ਤਾਂ ਹੋ ਜਾਓ।
ਇੱਥੇ ਕੋਈ ਦੁਸ਼ਮਣ ਨਹੀਂ ਤੇਰਾ। ਇੱਥੇ ਸਾਰੇ ਭਾਈ ਐ। ਸੌਦਾ ਕਰਾਉਣ ਵਾਲਿਆਂ ਚਾਹੇ ਕੋਈ ਤੇਰਾ ਵਿਗਾੜਨ ਵਾਲਾ ਕੋਈ ਨਹੀਂ ਹੈ।
ਇਹ ਸਾਰਾ ਮੇਰੇ ਮਗਰ ਹੀ ਪੈ ਗਿਆ।
ਉਹੀ ਤਾਂ ਗੱਲ ਆ ਕਰੋ ਗੱਲ ਹੈ ਵਿਚਾਰਾ ਆ 30 35 ਜਣੇ ਖੜੇ ਆ।
ਹੋਰ ਉਹਦੇ ਮਗਰ ਨਾ ਪਵੋ।
ਹਾਂ।
ਹੁਣ ਕਿੰਨੇ ਦਾ ਦੇਣਾ ਫਿਰ ਹਾਂ ਨਾ?
ਐਂ ਕਰੋ ਫਿਰ।
ਹਾਂ।
20 ਘੱਟ 17 ਦਾ ਲੈ ਜਾਓ। 20 ਰੁਪਏ ਘੱਟ 17 ਦਾ ਲੈ ਜਾਓ। ਫਿਰ ਮੈਂ ਇਹ ਤਾਂ ਖੁਸ਼ ਹੋਵੇ ਵੀ ਮੇਰੇ ਗਵਾਨੀ ਦਾ ਕੋਈ ਹੋ ਕੇ ਖੜ ਗਿਆ।
ਹਾਂ ਗੱਲ ਪੱਕੀ ਸਾਰੇ।
30 ਕੱਟ ਦੇ ਦੇ ਸਾਰੇ
ਰਾ- ਬਾਪੂ ਦਾ ਤਾਂ ਰਾਂਝਾ ਰਾਜੀ ਹੋਵੇ।
ਸਾਰੇ 10 ਘਟਾਉਣ ਲੱਗ ਪਏ
ਤੁਸੀਂ ਵੀ ਪੱਕਾ ਮੁੱਲ ਲਾ ਦਿਓ।
ਜਾਂ 6500 ਘੱਟ ਹੋ ਗਿਆ 17 ਤੋਂ। ਚੱਕ ਫਿਰ। 6500 ਘੱਟ 17 ਦਾ।
ਸਾਢੇ 10 ਦਾ ਕਹਿੰਦੇ ਨੇ ਜੀ।
ਨਹੀਂ ਦਿੰਦਾ।
ਨਹੀਂ ਨਹੀਂ ਆਪਣਾ ਦੱਸਣ ਦਾ ਫਰਜ਼
ਬਹੁਤ ਲਾ ਦੇ ਰੁਪਈਏ ਰੁਪਈਏ ਤਾਂ ਨਹੀਂ ਘੱਟ ਲਾਏ ਅਸੀਂ। ਸਾਢੇ ਦਸ ਲਾ ਦੋ।
ਕਿਹੜੇ ਬੱਕਰੇ ਦਾ?
ਰਹਿਣ ਦੇ
ਛੱਡ ਪਰੇ ਧੱਕਾ ਨਹੀਂ। ਕਿੱਧਰ ਗਿਆ?
ਉਹ ਤਾਂ ਹੋ ਗਿਆ ਹੋ ਜਾਂਦਾ ਤਾਂ ਪੀਟੀ ਊਸ਼ਾ ਹੋ ਜਾਂਦਾ।
ਹੁਣ ਧੱਕੇ ਨਾ ਫੜਾਉਣਾ।
ਫੜ ਸਾਈ।
ਉਹ ਬੋਲ ਮੂੰਹ ਚੋਂ।
ਮੂੰਹ ਤੇ ਹੀ ਬੋਲੂੰਗਾ ਹੋਰ ਕਿੱਥੋਂ ਬੋਲੂ?
ਹੋਰ ਕੁਛ ਮੂੰਹ ਨਹੀਂ
ਆ ਲੈ ਫੜ।
ਮੂੰਹ ਚੋਂ ਤਾਂ ਬੋਲ।
ਉਹ ਬੋਲੂੰਗਾ ਤੂੰ ਮੋੜ ਦੀ ਸਾਈ।
ਤੱਤਾ ਹੀ ਆ ਹੋਰ।
ਆ ਲੈ ਫੜ। ਪੂਰੇ 11000 ਦਾ ਦੇ। ਇਹਨੂੰ ਕੋ ਸੁੱਟਦਾ ਹੈ?
ਦੇਖੀ ਨਹੀਂ ਕਿਤੇ
ਤੇ ਇਹਨੂੰ ਕੋ ਸੁੱਟਦਾ ਹੈਗਾ?
ਰੁਪਈਆ ਮੇਰੇ ਕੋਲ ਹੈ ਨਹੀਂ ਗੇ।
ਹੈ ਨਹੀਂ ਗੇ। ਪੰਜ ਪੰਜ ਸੌ ਨੂੰ ਲਿਖਾਈ ਜਾਂਦੇ।
ਇਹ ਤਾਂ ਲੈ ਦੱਸ ਉਹ ਤਾਂ ਉਹ ਤਾਂ ਕਹੀ ਜਾਂਦਾ
ਲਾਸਟ ਸਾਰਾ ਕੁਝ ਬਲ ਕੱਢ।
ਫਿਰ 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 ਉਦੋਂ ਥੱਲੇ ਕੱਟੇ ਵਾਲਿਆਂ ਵਾਲੀ ਗੱਲ ਹੈ। ਕਿੰਨੇ ਦਾ ਦੇਗਾ ਕਿੰਨੇ ਦਾ ਦਿੰਦਾ? ਫਿਰ ਉਦੋਂ ਆਖਣਗੇ ਥੱਲੇ ਆ
ਉਹ ਗੁਰੂਆ ਧੰਨ ਦਾ ਧੰਨ ਹੀ ਤਾਂ ਵਿਕੂਗਾ। ਜਿੰਨੇ ਦਾ ਧੰਨ ਓਨੇ ਦਾ ਵਿਕੂਗਾ।
ਓਨੇ ਦੇ ਵਿੱਚ ਵੇਚਦਾ ਉਹ ਵੇਖਣਾ 17 ਦਾ।
ਵੇਚ ਫਿਰ।
ਤੁਸੀਂ 17 ਨੂੰ ਛੱਡੋ ਇਹ 11 ਨੂੰ ਛੱਡੇ ਫਿਰ ਤੁਹਾਡਾ ਹੋਊਗਾ।
ਅਗਲੀ ਮੰਡੀ ਫੇਰ ਆਊ ਮੰਡੀ ਫੇਰ ਆਉਣ ਕੋਈ ਲਾਉਣੀ ਆ।
ਕੀ ਗੱਲ ਆ ਕਿੰਨੇ ਦਾ ਦੇਵੇਂਗਾ ਹਾਂ ਨਾ ਹਾਂ ਨਾ ਕੀ ਹੈ 12
ਮੈਂ ਛੱਡਦਾ ਹੀ ਨਹੀਂ 17
ਉਹ ਲਾ ਦੇ ਯਾਰ ਤੂੰ।
12000 ਕਹਤਾ ਚੱਕ ਆ ਜਾ ਇੱਧਰ 12 ਦਾ 12000 ਦਾ ਕਿੰਨੇ ਦਾ ਦੇਣਾ ਹੈ?
ਨਹੀਂ ਦਿੰਦਾ ਨਹੀਂ ਦਿੰਦਾ 17 ਦਾ।
ਕਿੰਨੇ ਦਾ ਦੇਣਾ ਹੈ? ਤੂੰ ਨਹੀਂ ਵੇਚ ਸਕਦਾ
ਐ ਲੈਣ ਦਿਆ ਚੱਕੇ ਆਈ ਚਾਰ ਦੇ ਆਹ ਦੇਖ ਲਓ
ਮੁੱਲ ਦੱਸ ਵਾਲਾ ਹਾਂ ਛੋਟੀ ਗੱਲ ਆ।
ਲੈਣ ਦੇਣ ਵਾਲੇ ਕੰਮ ਮਾਂ ਆਪਾਂ ਵੱਧ ਕਰਦੇ ਨਹੀਂ ਨਾਲੇ ਪਤਾ 30000 ਰੁਪਏ।
ਹਾਂ ਬੋਲ ਜਾਈ ਇੱਧਰ ਮੜਾ ਚਾਰ ਦੀ।
ਚਾਰ ਪੂਰੇ ਕਰ ਗਿਆ।